ਇਹ ਬੇਨਤੀ ਅਸੀਂ ਕਰਨੀ ਚਾਹੁੰਦੇ ਹਾਂ ਕਿ Sanjha Ghar 'ਚ ਆ ਕੇ ਝਿਜਕਣਾ ਨਹੀਂ। ਜੇ ਅਸੀਂ ਕਿਤੇ ਬੈਠੇ ਵੀ ਹਾਂ, ਤੁਸੀਂ ਜਦੋਂ ਮਰਜ਼ੀ ਆ ਕੇ ਕਹਿ ਦਿਓ ਕਿ ਨਾਲੇ ਸਾਡੀ ਕੁਰਸੀ ਤੇ ਵੀ ਬੈਠੋ ਜੀ, ਸ਼ਾਮਲ ਹੋਵੋ।
ਬਿਲਕੁਲ ਨਹੀਂ ਝਿਜਕਣਾ ਜੀ, ਹਾਂ। ਹਾਂ, ਜਾਂ ਕਈ ਵਾਰ ਕਹੀਦਾ ਚੱਕ ਲਿਆਓ ਕੁਰਸੀ, ਕੋਈ ਨਹੀਂ।
ਬੜਾ ਹੁੰਦਾ। ਕਈ ਵਾਰੀ ਦੋ ਕੁ ਬੰਦਿਆਂ ਦਾ ਗਰੁੱਪ ਤੋਂ 20 ਬੰਦਿਆਂ ਦਾ ਗਰੁੱਪ ਬਣ ਜਾਂਦਾ, ਕਈ ਵਾਰ ਘਟ ਕੇ 10 ਰਹਿ ਜਾਂਦਾ, ਅਸੀਂ ਉੱਥੇ ਦੇ ਉੱਥੇ ਹੀ ਬੈਠੇ ਹੁੰਦੇ ਆ।
ਹਾਂਜੀ।
ਤੇ ਸਾਨੂੰ ਇੱਕ ਸਵਾਲ ਅਕਸਰ ਵਾਰ-ਵਾਰ ਕੀਤਾ ਜਾਂਦਾ ਕਿ ਵੀ ਤੁਸੀਂ ਥੱਕਦੇ ਨਹੀਂ, ਤੁਸੀਂ ਇੰਨੇ ਲੋਕਾਂ ਨੂੰ ਮਿਲਦੇ ਹੋ, ਕਿ ਤੁਸੀਂ ਥੱਕਦੇ ਨਹੀਂ?
ਨਹੀਂ, ਮੈਂ ਤਾਂ ਜਦ ਇੱਥੇ ਆਇਆ ਨਾ, ਮੇਰੇ ਨਾ ਹਿਰਦੇ ਨੂੰ ਜਗ੍ਹਾ ਛੂਹ ਗਈ।
ਹਾਂ,
ਫਿਰ ਤੁਹਾਡਾ ਦੋਨਾਂ ਦਾ ਪਿਆਰ ਜਿਹੜਾ ਨਾ, ਇਹ ਚੀਜ਼ ਬੜੀ ਵੱਡੀ ਗੱਲ ਹੈ।
ਅੱਛਾ ਜੀ। ਸਰ
ਜਦ ਤੁਸੀਂ ਦੋਨੋਂ ਮਿਲ ਕੇ ਇਹ ਕੰਮ ਕਰੋਗੇ, ਉਹਦਾ ਰਿਜ਼ਲਟ ਬਹੁਤ ਅੱਛਾ ਆਉਣ ਵਾਲਾ।
ਬਿਲਕੁਲ ਆਉਂਦਾ ਜੀ ਰਿਜ਼ਲਟ, ਹਾਂਜੀ ਹਾਂ।
ਹਾਂਜੀ, ਬਿਲਕੁਲ।
ਵੈਸੇ ਤੁਹਾਡੇ ਵੱਲੋਂ ਟਾਈਮ ਵੀ ਬਹੁਤ ਜ਼ਿਆਦਾ ਮੇਰੇ ਹਿਸਾਬ ਨਾਲ ਤਾਂ ਇੰਨਾ ਦੇਣਾ ਵੀ ਮੁਸ਼ਕਲ ਆ। ਕੋਈ ਖਾਲੀ ਤਾਂ ਜਾਂਦਾ ਨਹੀਂ ਹੈ। ਕਈ ਵਾਰ ਇਦਾਂ ਵੀ ਹੋਇਆ ਵੀ ਤੁਸੀਂ ਕਾਰ ਦੇ ਵਿੱਚ ਬੈਠ ਰਹੇ ਹੋ, ਉੱਥੋਂ ਵੀ ਮੈਂ ਤੁਹਾਨੂੰ ਵਾਪਸ ਮੁੜਦੇ ਨੂੰ ਦੇਖਿਆ।
ਨਾ ਜੀ, ਮੈਂ ਹੁਣ ਸੱਚੀ ਸੋਚਿਆ ਹੁੰਦਾ ਵੀ ਕਈ ਵਾਰ ਅਸੀਂ ਕਿਤੇ ਵੀ ਜਾਣਾ ਹੋਵੇ ਤਾਂ ਮੈਨੂੰ ਪੱਕਾ ਪਤਾ ਹੁੰਦਾ ਕਿ ਚਾਹੇ ਮੇਰਾ ਬੈਗ ਵੀ ਚੱਕਿਆ ਹੋਇਆ, ਜਿੰਨਾ ਚਿਰ ਗੱਡੀ Sanjha Ghar ਚੋਂ ਨਿਕਲਦੀ ਨਹੀਂ, ਕੁਛ ਵੀ ਹੋ ਸਕਦਾ ਇੱਥੇ।
ਸਹੀ ਗੱਲ। ਬਿਲਕੁਲ ਬਿਲਕੁਲ ਹੈ।
ਬੈਗ ਚੱਕਿਆ ਵੀ ਪਿੱਛੇ ਜਾ ਸਕਦਾ, ਕਿਉਂਕਿ ਇਹ ਸਾਡੇ ਨਾਲ ਹੁੰਦਾ ਆ। ਨਹੀਂ ਆਉਂਦਾ ਹੈਗਾ।
ਤੁਸੀਂ ਕੀ ਬਦਲਾਅ ਹੁੰਦਾ ਦੇਖਦੇ ਹੋ Sanjha Ghar ਤੇ?
ਹਾਂ,
ਤੁਸੀਂ ਸਾਡੇ ਜਿਹੜੇ ਆਪਣੇ ਸੁਣਨ ਵਾਲੇ ਇਹਨਾਂ ਨੂੰ ਤੁਸੀਂ ਦੱਸੋ, ਆਪ ਦਿਓ ਮਾਈਕ ਪ੍ਰਧਾਨ ਜੀ ਨੂੰ, ਸਾਡੇ ਕੋਲ ਤਾਂ ਮਾਈਕ ਵੀ ਇੱਕ ਰਹਿ ਗਿਆ ਜੀ।
ਚੱਲਦਾ ਇੱਥੇ ਜੀ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਸਾਂਝੇ ਘਰ ਨਾਲ ਜਿਹੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅੱਜ ਕਾਫੀ ਦਿਨਾਂ ਬਾਅਦ ਮੌਕਾ ਮਿਲਿਆ ਕਿ ਜਿਹੜੀ ਅਸੀਂ ਲੜੀਵਾਰ ਚਰਚਾ ਕਰਦੇ ਹੁੰਦੇ ਸੀ ਕਿ ਜਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਲੋਕ ਪੁੱਛਦੇ ਨੇ, ਮਹਿਸੂਸ ਕਰਦੇ ਨੇ, ਅਸੀਂ ਉਹਨਾਂ ਨੂੰ ਇੱਕ ਵੀਡੀਓ ਦੇ ਰੂਪ 'ਚ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੇ ਹਾਂ।
ਹੁਣ ਸਿਆਲ ਹੋ ਗਏ ਸੀ ਨਾ, ਇੱਕ ਤਾਂ ਠੰਡ ਕਰਕੇ ਅਸੀਂ ਜ਼ਿਆਦਾ ਕੋਸ਼ਿਸ਼ ਨਹੀਂ ਕੀਤੀ, ਦੂਜੇ ਭਾਈ ਦਿਨ ਬਹੁਤ ਛੋਟੇ-ਛੋਟੇ ਸੀਗੇ ਤਾਂ ਟਾਈਮ ਨਹੀਂ ਸੀ ਲੱਗਦਾ ਵੀ ਇਦਾਂ ਦੀ ਟਾਕ ਕਰੀਏ, ਰਜਾਈ ਚੋਂ ਹੀ ਨਹੀਂ ਸੀ ਨਿਕਲ ਹੁੰਦਾ ਕਈ ਵਾਰ ਤਾਂ।
ਹਾਂ, ਇੱਕ ਗੱਲ ਸਾਨੂੰ ਇਹ ਵੀ ਸਾਂਝੀ ਕਰਦਿਆਂ ਖੁਸ਼ੀ ਹੋ ਰਹੀ ਹੈ ਕਿ ਜਿਸ ਲੈਵਲ ਦਾ ਪਿਆਰ, ਮੁਹੱਬਤ, ਸਾਥ Sanjha Ghar ਨੂੰ ਤੁਸੀਂ ਸਾਰੇ ਦੇ ਰਹੇ ਹੋ, ਇਹ ਸਾਡੀ ਔਕਾਤ ਤੋਂ ਕਿਤੇ ਜ਼ਿਆਦਾ ਆ।
ਹਾਂਜੀ, ਸੱਚੀ ਬਹੁਤ ਜ਼ਿਆਦਾ ਹੈ। ਇਹਦੇ ਵਿੱਚ ਤਾਂ ਸਾਡੇ ਕੋਲ ਸ਼ਬਦ ਵੀ ਨਹੀਂ ਦੱਸਣ ਲਈ ਵੀ ਕਿੰਨਾ ਪਿਆਰ, ਕਿੰਨੀ ਸਪੋਰਟ ਮਿਲ ਰਹੀ ਹੈ।
ਪਿਛਲੇ ਦੋ ਹਾਂ ਪਿਛਲੇ 2 ਸਾਲ ਤਕਰੀਬਨ ਸੰਘਰਸ਼ 'ਚ ਲੰਘੇ, ਹਲੇ ਵੀ ਸੰਘਰਸ਼ ਦੇ ਵਿੱਚ ਹੀ ਆ।
<laughs> ਨਹੀਂ, ਉਹ ਤਾਂ ਸੰਘਰਸ਼ ਤਾਂ ਹਰ ਰੋਜ਼ ਦਾ ਹੀ ਹੁੰਦਾ ਆ।
ਹਾਂ, ਮਤਲਬ ਇੱਕ ਇਹ ਆ ਕਿ ਇੱਕ ਖਾਈ 'ਚ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦੇ ਆ, ਇੱਕ ਰਸਤੇ ਤੋਂ ਅੱਗੇ ਤੁਰਨਾ।
ਹਾਂਜੀ
ਹੁਣ ਅਸੀਂ ਖਾਈ ਤੋਂ ਕਾਫੀ ਜ਼ਿਆਦਾ ਬਾਹਰ ਆ ਗਏ ਹਾਂ।
ਹਾਂ, ਨਹੀਂ ਖੈਰ
ਤੇ ਜਦੋਂ ਸ਼ੁਰੂਆਤ ਕੀਤੀ ਸੀ ਤੇ ਨਾਲ ਇੱਕ ਸਵਾਲ ਸਾਨੂੰ ਵਾਰ-ਵਾਰ, ਜਦੋਂ ਅਸੀਂ Sanjha Ghar 'ਚ ਆਏ ਲੋਕਾਂ ਨੂੰ ਵੱਧ ਤੋਂ ਵੱਧ ਮਿਲਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਕੰਮ ਵੀ ਕਰਦੇ ਹਾਂ ਨਾਲ।
ਹਾਂਜੀ, ਆਪਣੀ ਅਸਲ 'ਚ ਦੋਨੋਂ ਕੋਸ਼ਿਸ਼ਾਂ ਹੁੰਦੀਆਂ ਵੀ ਕੰਮ ਦੇ ਵਿੱਚ ਵੀ ਇਨਵੋਲਵ ਹੋਈਏ ਤੇ ਜਿਹੜਾ ਕੋਈ ਭੈਣ ਭਾਈ ਐਡੀ ਦੂਰੋਂ ਨੇੜਿਓਂ ਜਿੱਥੋਂ ਵੀ ਆਏ ਆ ਮਿਲਣ, ਇੱਕ ਉਮੀਦ ਜੀ ਲੈ ਕੇ ਆਏ, ਉਹਨਾਂ ਨੂੰ ਮਿਲੀਏ ਵੀ, ਹਨਾ।
ਬਿਲਕੁਲ। ਤੇ ਸਾਨੂੰ ਇੱਕ ਸਵਾਲ ਅਕਸਰ ਵਾਰ-ਵਾਰ ਕੀਤਾ ਜਾਂਦਾ ਕਿ ਵੀ ਤੁਸੀਂ ਥੱਕਦੇ ਨਹੀਂ, ਤੁਸੀਂ ਇੰਨੇ ਲੋਕਾਂ ਨੂੰ ਮਿਲਦੇ ਹੋ, ਕਿ ਤੁਸੀਂ ਥੱਕਦੇ ਨਹੀਂ? ਥੱਕ ਜਾਂਦੇ ਆ ਜੀ ਅਸੀਂ।
ਥੱਕ ਜਾਂਦੇ ਹਾਂ ਜ਼ਰੂਰ, ਪਰ ਅਸੀਂ ਕਦੇ ਅੱਕਦੇ ਨਹੀਂ, ਹਨਾ?
ਅੱਕਦੇ ਨੀ। ਪਹਿਲੀ ਗੱਲ ਸਾਨੂੰ ਇਹ ਬਹੁਤ ਸੋਹਣੀ ਲੱਗਦੀ ਹੈ ਵੀ ਜਦ ਕੋਈ ਇਹ ਸਵਾਲ ਕਰਦਾ ਹੈ, ਬੜੇ ਪਿਆਰ ਨਾਲ ਪੁੱਛਦਾ, ਤਾਂ ਇੱਥੋਂ ਦਿਸਦਾ ਆ ਕਿ ਤੁਸੀਂ ਸਾਡੀ ਕੇਅਰ ਕਰਦੇ ਹੋ, ਫਿਕਰ ਕਰਦੇ ਹੋ।
ਹਾਂ, ਫਿਕਰ ਕਰਦੇ।
ਹਾਂਜੀ।
ਇਹ ਸੱਚਾਈ ਹੈ ਜੀ ਕਿ ਪਿਛਲੇ 2-3 ਮਹੀਨੇ ਤੋਂ ਮਿਲਣ ਗਿਲਣ ਵਾਲਿਆਂ ਦੀ ਗਿਣਤੀ ਬਹੁਤ ਵੱਡੀ ਆ। ਕਈ ਵਾਰ ਤਾਂ ਸਵੇਰ ਤੋਂ ਜਿਉਂ ਬੈਠੀ ਦਾ ਹਰਮਿੰਦਰ ਤਾਂ ਵਿੱਚ ਵਿੱਚ ਚੁੱਲ੍ਹੇ ਚੌਂਕੇ 'ਚ ਸਵੇਰੇ 6 ਵਜੇ ਤੋਂ ਲੱਗ ਜਾਂਦੀ ਹੈ, ਕਿਉਂਕਿ ਸਟਾਫ ਦੀਆਂ ਵੀ ਦਿੱਕਤਾਂ ਹੁੰਦੀਆਂ ਨੇ। ਕੁਛ ਜਿਹੜਾ ਸਾਡਾ ਸੁਪਨਾ ਆ, ਉਹ ਸੁਪਨਾ ਰੈਗੂਲਰ ਲਾਈਫ ਨਾਲ ਮੇਲ ਨਹੀਂ ਖਾਂਦਾ।
ਹਾਂਜੀ।
ਉਹਦੇ ਹਰ ਪੱਖ ਤੇ ਮਿਹਨਤ ਦੀ ਜ਼ਰੂਰਤ ਸੀ ਕਿ ਅਸੀਂ ਪਹਿਲਾਂ ਤਾਂ ਉੱਥੇ ਵੀ ਇਨਵੋਲਵ ਹੋਣ ਦੀ ਜ਼ਰੂਰਤ ਸੀ ਕਿ ਅਸੀਂ ਜਿਹੜੇ ਆਪਣੇ ਸ਼ੁੱਧ ਪ੍ਰੋਡਕਟ ਨੇ, ਪਿਓਰ ਪ੍ਰੋਡਕਟ ਪੈਦਾ ਕਰ ਸਕੀਏ। ਉਹਦੇ ਲਈ ਹਰਮਿੰਦਰ ਨੇ ਮਿਹਨਤ ਕੀਤੀ ਹੈ।
ਸੁਪਨੇ ਨਾ ਅਸਲ 'ਚ ਦੇਖ ਕੇ ਹੀ ਪੂਰੇ ਨਹੀਂ ਹੁੰਦੇ, ਸੁਪਨੇ ਜੇ ਦੇਖੇ ਜਾਂਦੇ ਆ ਉਹਨਾਂ ਤੇ ਫਿਰ ਤੁਰਨਾ ਪੈਂਦਾ ਆ, ਇਹ ਤੁਰ ਕੇ ਪੂਰੇ ਹੁੰਦੇ ਆ।
ਹਾਂ,
ਸੋ ਮੇਰੀ ਮਿਹਨਤ ਦਾ ਅਸਲ 'ਚ ਇਹ ਕਾਰਨ ਆ ਵੀ ਜੇ ਇਹ ਮੇਰਾ ਸੁਪਨਾ ਸੀ ਜਾਂ ਸਾਡਾ ਦੋਨਾਂ ਦਾ ਸੁਪਨਾ ਸੀ, ਸਪੈਸ਼ਲੀ ਜਿਹੜੇ ਘਰ ਦੇ ਪ੍ਰੋਡਕਟ ਬਣਾਉਣੇ ਆ, ਫਿਰ ਉਹਨਾਂ ਲਈ ਸਾਨੂੰ ਵਿੱਚ ਵੜਨਾ ਹੀ ਪੈਣਾ, ਉਹਨਾਂ ਲਈ ਸਾਨੂੰ ਕੰਮ ਕਰਨਾ ਹੀ ਪੈਣਾ, ਜਿਹੜਾ ਕਿ ਸ਼ੌਂਕ ਨਾਲ ਕਰ ਰਹੇ ਆ, ਕੋਈ ਮਜਬੂਰੀ ਵਾਸ ਨਹੀਂ।
ਸਾਂਝੇ ਘਰ ਦੇ ਰੈਸਟੋਰੈਂਟ ਦੇ ਆਪਣੇ ਮਸਲੇ ਨੇ ਜੀ, ਕਾਫੀ ਹੱਦ ਤੱਕ ਮੈਨੇਜ ਹੋਏ ਹੋਏ ਨੇ। ਉਹ ਸਟਾਫ 'ਚ ਮੈਨੇਜਰ ਵੀ ਸਾਡੀ ਸਪੋਰਟ ਭਾਲਦਾ ਹੈ, ਨਾਲ ਕੰਸਟਰਕਸ਼ਨ ਦਾ ਕੰਮ ਚੱਲਦਾ ਹੈ ਕਿਉਂਕਿ Sanjha Ghar ਦਾ ਵਿਸਥਾਰ ਹੋ ਰਿਹਾ ਹੈ।
ਹਾਂਜੀ। ਹਾਂ। ਹਾਂਜੀ।
ਤੇ ਨਾਲ ਦੀ ਨਾਲ ਜਿਹੜਾ ਸਭ ਤੋਂ ਮੇਨ ਜਿਹੜਾ ਸਾਡਾ ਟਾਸਕ ਹੈ, ਉਹ ਸ਼ਾਇਦ ਅਜੇ ਲੋਕਾਂ ਨੂੰ ਸਾਰਿਆਂ ਨੂੰ ਪਤਾ ਨਹੀਂ। ਉਹ ਟਾਸਕ ਇਹ ਹੈ ਕਿ ਅਸੀਂ ਇੱਥੇ ਜੀਵਨ ਦੇ ਬੈਲੈਂਸ ਨੂੰ ਬਣਾ ਕੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ 'ਚ ਸਿਹਤ ਹੈ, ਜਿਹਦੇ ਵਿੱਚ ਆਏ ਗਏ ਲੋਕਾਂ ਨੂੰ ਮਿਲ ਕੇ ਸਮਾਜਿਕ ਪੱਖ ਹੈ, ਤੇ
ਹਾਂਜੀ। ਹਾਂਜੀ, ਕਈ ਸਲਾਹਾਂ ਲੈਣ ਆਉਂਦੇ ਆ, ਕਈ ਆਪਣਾ ਮਨ ਫਰੋਲਣ ਆਉਂਦੇ ਆ।
ਬਿਲਕੁਲ ਤੀਜਾ ਇਹ ਹੈਗਾ ਕਿ ਅਸੀਂ ਇਮੋਸ਼ਨਲ ਪੱਖ ਆ ਸਾਡਾ ਕਿ ਅਸੀਂ ਸਾਡੀਆਂ ਸਾਂਝਾਂ ਪੈਂਦੀਆਂ ਨੇ, ਫਿਰ ਸਾਂਝਾਂ ਦੀ ਕੇਅਰ ਵੀ ਕਰਨ ਨੂੰ ਦਿਲ ਕਰਦਾ।
ਹਾਂ।
ਫਿਰ ਕਈ ਦੁੱਧ ਦੇ ਜਿਵੇਂ ਅਸੀਂ ਕਮਿਟਮੈਂਟਾਂ ਕਰ ਲਈਆਂ ਕਿ ਚਲੋ ਅਸੀਂ ਚੰਗਾ ਰੇਟ ਦੇਵਾਂਗੇ, ਸ਼ੁੱਧ ਦੁੱਧ ਮਿਲੇ, ਫਿਰ ਉਹ ਦੁੱਧ ਦੀ ਖਪਤ ਕਿਹੜੇ ਕਿਹੜੇ ਢੰਗਾਂ 'ਚ ਹੋਵੇ, ਉਹ ਵੀ ਇੱਕ ਚੈਲੰਜ ਬਣ ਜਾਂਦਾ।
ਹਾਂਜੀ। ਹਰ ਰੋਜ਼ ਦੀ ਪਲੈਨਿੰਗ ਹੁੰਦੀ ਆ ਉਹ।
ਜਾਂ 40 ਪਰਿਵਾਰ ਇੱਥੇ ਜੁੜ ਗਏ ਨੇ, ਉਹਨਾਂ ਦੀਆਂ ਤਨਖਾਹਾਂ ਤੇ ਉਹਨਾਂ ਦੀ ਦੇਖ ਰੇਖ, ਉਹਨਾਂ ਦੇ ਮਸਲੇ, ਉਹਨਾਂ ਨੂੰ ਵੀ ਆਪ ਹੀ ਡੀਲ ਕਰਨਾ ਪੈਂਦਾ।
ਹੂੰ। ਹੂੰ। ਹਾਂਜੀ।
ਉਸ ਤੋਂ ਬਾਅਦ ਤੀਜਾ ਚੌਥਾ ਮਸਲਾ ਸਾਡਾ ਹੁੰਦਾ ਸਪਿਰਚੁਅਲਿਟੀ ਦਾ, ਜਿਹੜਾ ਸਭ ਤੋਂ ਇੰਪੋਰਟੈਂਟ ਆ, ਕਿਉਂਕਿ ਉਹਦਾ ਕਿਸੇ ਨੂੰ ਪਤਾ ਨਹੀਂ ਵੀ ਅਸੀਂ ਉਸ ਪਾਸੇ ਨੂੰ ਵੀ ਨਾ ਟੁੱਟ ਜਾਈਏ, ਉਹਦਾ ਵੀ ਖਿਆਲ ਰੱਖਣਾ ਪੈਂਦਾ।
ਹੂੰ।
ਤੇ ਜਿਹੜੀ ਹਰਮਿੰਦਰ ਨੇ ਗੱਲ ਕੀਤੀ ਆ, ਇਹ ਇੰਨਾ ਕੁ ਇੰਪੋਰਟੈਂਟ ਆ। ਹੁਣ ਜਦੋਂ ਅਸੀਂ ਕਿਤੇ ਬੈਠੇ ਆ ਕਿਸੇ ਦੇ ਨਾਲ, ਕਈ ਬੰਦੇ ਕਹਿੰਦੇ ਨੇ ਭਾਜੀ ਮੈਂ 3-4 ਵਾਰ ਆ ਗਿਆ, ਮੈਨੂੰ ਮਿਲਣ ਦਾ ਮੌਕਾ ਨਹੀਂ ਮਿਲਿਆ।
ਕਿਉਂਕਿ ਤੁਹਾਡੇ ਕੋਲ ਕਾਫੀ ਜਾਣੇ ਬੈਠੇ ਸੀ, ਮੋਸਟਲੀ ਇਹੀ ਕਹਿੰਦੇ ਆ, ਤੇ ਤਾਂ ਹੀ ਅਗਲੇ ਪੁੱਛਦੇ ਆ ਕਿ ਤੁਸੀਂ ਥੱਕਦੇ ਨਹੀਂ। ਦੁਬਾਰਾ ਆਪਾਂ ਉੱਥੇ ਗੱਲ ਕਰੀਏ।
ਹਾਂ, ਅਸੀਂ ਉਹਨਾਂ ਨੂੰ ਇਹ ਗੱਲ ਕਹੀ ਦੀ ਹੈ ਕਿ ਤੁਸੀਂ ਵਿੱਚ ਆ ਜਾਣਾ ਸੀ।
ਹਾਂਜੀ।
ਉਹ ਕਹਿੰਦੇ ਨਹੀਂ, ਅਸੀਂ ਸੋਚਿਆ ਬੈਠੇ ਨੇ। ਬਸ ਇੱਥੇ ਅਸੀਂ ਪੁਆਇੰਟ ਆਊਟ ਕਰਨਾ ਚਾਹੁੰਦੇ ਹਾਂ ਕਿ ਇੱਥੇ ਹੀ Sanjha Ghar ਦਾ ਜਿਹੜਾ ਕੰਸੈਪਟ ਆ ਵੱਖਰਾ ਆ।
ਕਿਉਂਕਿ ਇਹੀ ਤਾਂ ਕੰਮ ਅਸੀਂ ਕਰਨ ਲੱਗੇ ਹੋਏ ਹਾਂ ਕਿ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਮੁੱਦੇ ਨਾ ਬਣਾਈਏ।
ਹਾਂਜੀ।
ਇੱਥੇ ਕੋਈ ਪ੍ਰਾਈਵੇਟ ਗੱਲ ਨਹੀਂ ਹੁੰਦੀ, ਸਮਾਜਿਕ ਗੱਲਾਂ ਹੁੰਦੀਆਂ ਨੇ, ਪਰਿਵਾਰਕ ਗੱਲਾਂ ਹੁੰਦੀਆਂ ਨੇ, ਔਰ ਉਹ ਗੱਲਾਂ ਕਿਸੇ ਨਾਲ ਵੀ ਸਾਂਝੀਆਂ ਕੀਤੀਆਂ ਜਾ ਸਕਦੀਆਂ ਨੇ।
ਹਾਂ। ਔਰ ਸਾਰੇ ਪਰਿਵਾਰਾਂ 'ਚ ਜਾਂ ਹਰ ਇੱਕ ਇਨਸਾਨ ਦੀ ਉਹੀ ਸਟੋਰੀ ਹੁੰਦੀ ਆ, ਉਹੀ ਗੱਲਾਂ ਹੁੰਦੀਆਂ ਨੇ। ਕਈ ਵਾਰ ਜਦ ਦੂਜਾ ਬੰਦਾ ਗੱਲ ਕਰਦਾ ਹੈ ਜਾਂ ਆਪਣੀ ਗੱਲ ਦੱਸਦਾ, ਉਹੀ ਸਾਡੀ ਹੁੰਦੀ ਹੈ, ਸਾਨੂੰ ਉਹਦੇ ਵਿੱਚ ਆਨਸਰ ਮਿਲ ਜਾਂਦਾ ਹੁੰਦਾ।
ਔਰ ਕਈ ਵਾਰ ਜ਼ਰੂਰੀ ਨਹੀਂ ਉਹ ਗੱਲ ਤੁਹਾਨੂੰ ਸਾਡੇ ਕੋਲੋਂ ਮਿਲਣੀ ਆ, ਸਾਡੇ ਕੋਲ ਬੈਠਾ ਦੂਸਰਾ ਬੰਦਾ ਵੀ ਕਈ ਵਾਰ ਇਦਾਂ ਦੀ ਗੱਲ ਕਰਦਾ, ਇੱਥੇ ਸਾਨੂੰ ਵੀ ਸਿੱਖਣ ਨੂੰ ਮਿਲਦਾ, ਤੁਹਾਨੂੰ ਵੀ ਸਿੱਖਣ ਨੂੰ ਮਿਲ ਸਕਦਾ ਵੀ।
ਹਾਂ। ਹਾਂਜੀ, ਮਿਲਦਾ ਹੈ ਜੀ।
ਇਸ ਕਰਕੇ ਇਹ ਝਿਜਕ ਆ ਜਿਹੜੀ, ਇਹ ਬੇਨਤੀ ਅਸੀਂ ਕਰਨੀ ਚਾਹੁੰਦੇ ਹਾਂ ਕਿ Sanjha Ghar 'ਚ ਆ ਕੇ ਝਿਜਕਣਾ ਨਹੀਂ।
ਹਾਂ। ਹੂੰ।
ਜੇ ਅਸੀਂ ਕਿਤੇ ਬੈਠੇ ਵੀ ਹਾਂ, ਤੁਸੀਂ ਜਦੋਂ ਮਰਜ਼ੀ ਆ ਕੇ ਕਹਿ ਦਿਓ ਕਿ ਨਾਲੇ ਸਾਡੀ ਕੁਰਸੀ ਹੁੰਦੇ ਵੀ ਬੈਠੋ ਜੀ, ਸ਼ਾਮਲ ਹੋਵੋ, ਬੜਾ ਆਉਂਦਾ।
ਬਿਲਕੁਲ ਨਹੀਂ ਝਿਜਕਣਾ ਚਾਹੀਦਾ। ਹਾਂ, ਜਾਂ ਕਈ ਵਾਰ ਕਹੀਦਾ ਚੱਕ ਲਿਆਓ ਕੁਰਸੀ, ਕੋਈ ਨਹੀਂ।
ਕਈ ਵਾਰੀ ਦੋ ਕੁ ਬੰਦਿਆਂ ਦਾ ਗਰੁੱਪ ਤੋਂ 20 ਬੰਦਿਆਂ ਦਾ ਗਰੁੱਪ ਬਣ ਜਾਂਦਾ, ਕਈ ਵਾਰ ਘੱਟ ਕੇ 10 ਰਹਿ ਜਾਂਦਾ, ਅਸੀਂ ਉੱਥੇ ਦੇ ਉੱਥੇ ਹੀ ਬੈਠੇ ਹੁੰਦੇ ਆ।
ਹਾਂਜੀ।
ਸੋ ਇਹ ਥੋੜ੍ਹੇ ਜਿਹੇ ਚੈਲੰਜ ਜ਼ਰੂਰ ਨੇ ਜੀ, ਕਿਉਂਕਿ ਦੂਸਰਾ ਇਹ ਆ ਵੀ ਅਸੀਂ ਹੁਣ ਖੋਆ ਕੱਢਦੇ ਸੀ ਹਰਮਿੰਦਰ, ਤੇ ਇੱਕ ਅਸੀਂ ਆਨਲਾਈਨ ਘਿਓ ਬਣਾਇਆ ਤਾਂ ਆਨਲਾਈਨ ਦੀ ਡਿਮਾਂਡ ਬੜੀ ਹੈ, ਫੋਨ ਕਾਲ। ਹਾਂ, ਸਭ ਤੋਂ ਵੱਡੀ ਗੱਲ ਜਿਹੜੀ ਅੱਜ ਪਿਛਲੇ 2-3 ਮਹੀਨਿਆਂ 'ਚ ਮੈਨੂੰ ਕਰਨੀ ਪਈ ਵੀ ਮੈਂ ਘੱਟੋ ਘੱਟ ਜ਼ਿਆਦਾ ਨਹੀਂ ਤਾਂ 20 ਤੋਂ 50 ਕਾਲਾਂ ਹਰ ਰੋਜ਼ ਅਟੈਂਡ ਕਰਦਾ।
ਹੂੰ। ਹੂੰ। ਬਹੁਤ ਫੋਨ ਕਾਲ ਆ ਜੀ।
ਕਈ ਵਾਰ ਉਹ ਕਾਲਾਂ ਲੰਬੀਆਂ ਹੋ ਜਾਂਦੀਆਂ ਨੇ।
ਹਾਂ, ਵੈਸੇ ਮੈਂ ਤੁਹਾਨੂੰ ਧੰਨ ਮੰਨਦੀ ਹਾਂ ਵੀ ਤੁਸੀਂ ਇੰਨੀਆਂ ਫੋਨ ਕਾਲਸ ਲੈ ਲੈਂਦੇ ਹੋ।
ਉਹਦੇ 'ਚ ਕੀ ਕਾਰਨ ਆ ਜੋ ਸਿੱਖਣ ਨੂੰ ਬਹੁਤ ਮਿਲਦਾ।
ਹਾਂਜੀ।
ਕਈ ਵਾਰ ਕੋਈ ਦਿਲ ਫੋਲ ਰਿਹਾ, ਸਿਰਫ ਸੁਣਨਾ ਹੀ ਹੁੰਦਾ।
ਹੂੰ। ਹਾਂਜੀ।
ਕਈ ਵਾਰੀ ਕੋਈ ਸ਼ਾਬਾਸ਼ ਦੇ ਰਿਹਾ ਤੇ ਕਈ ਕੋਈ ਕਵਿਤਾ ਲਿਖ ਕੇ ਭੇਜ ਰਿਹਾ, ਕੋਈ ਗਾ ਕੇ ਗੀਤ ਸੁਣਾ ਰਿਹਾ।
ਹਾਂ। ਹਾਂ। ਹਾਂਜੀ।
ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿ Sanjha Ghar ਜਿੰਨਾ ਦਿਖਾਈ ਦਿੰਦਾ ਇਹ ਤਾਂ ਬਹੁਤ ਛੋਟਾ ਰਹਿ ਗਿਆ ਹੁਣ।
ਹਾਂ।
ਜਿਹੜੇ ਬੰਦੇ ਨੇ ਇੱਥੇ ਗੇੜਾ ਮਾਰ ਲਿਆ, ਉਹਨਾਂ ਨੇ ਕਹਿਣਾ ਭਾਜੀ ਹੁਣ ਸਾਡੀ ਸੋਚ ਹੀ ਬਦਲ ਗਈ, ਅਸੀਂ ਸੋਚ ਵੀ ਨਹੀਂ ਸਕਦੇ ਸੀ।
ਹੂੰ।
ਸੋ ਅਗੇਨ ਜਿਹੜੀ ਆਪਾਂ ਗੱਲ ਕਰਨ ਲੱਗੇ ਸੀ ਕਿ ਅਸੀਂ ਥੱਕ ਜਾਂਦੇ ਹਾਂ ਜੀ, ਥੱਕ ਜਾਂਦੇ ਹਾਂ ਪਰ ਅੱਕਦੇ ਨਹੀਂ।
<laughs>
ਥੱਕਣਾ ਕੁਦਰਤੀ ਆ, ਥੱਕ ਕੇ ਅਸੀਂ ਦੁਬਾਰਾ ਫਿਰ ਆਰਾਮ ਕਰਕੇ ਅਸੀਂ
ਇੱਕ ਨਾ ਸਰੀਰ ਦੀ ਅਬਿਲਿਟੀ ਹੁੰਦੀ ਆ, ਥੱਕ ਜਾਂਦੇ ਆ, ਇਹ ਚ ਕੋਈ ਡਾਊਟ ਨਹੀਂ।
ਹਾਂ
ਬਾਕੀ ਹੁਣ ਸਾਡੀ ਉਮਰ ਵੀ 50 ਤੋਂ ਉੱਪਰ ਹੋ ਚੁੱਕੀ ਆ, ਉਮਰ ਦੇ ਹਿਸਾਬ ਨਾਲ ਵੀ ਥੱਕ ਜਾਈਦਾ, ਪਰ ਬਿਲਕੁਲ ਅੱਕਦੇ ਨੀ ਗੇ, ਬੜੇ ਚਾਅ ਨਾਲ ਸਭ ਨੂੰ ਮਿਲੀਦਾ, ਕੰਮ ਵੀ ਬੜੇ ਚਾਅ ਨਾਲ ਕਰੀਦਾ, ਕਿਉਂਕਿ ਜਿਹੜੀ ਚੀਜ਼ ਤੁਸੀਂ ਦਿਲ ਤੋਂ ਕਰਦੇ ਆ ਨਾ ਆਪਾਂ, ਉਹਦੇ ਵਿੱਚ ਅਕੇਮਾ ਨਹੀਂ ਹੁੰਦਾ। ਹਾਂ।
ਹਾਂ, ਇਹ ਸਾਡਾ ਹਾਰਟ ਹੈ ਜੀ। ਇਹਦੇ ਵਿੱਚ ਲੋਕਾਂ ਨੂੰ ਮਿਲਣ ਦੇ ਵਿੱਚ ਵੀ ਸਾਡੀ ਰੁਚੀ ਆ, ਕਿਉਂਕਿ ਅਸੀਂ ਮਿਲਣਾ ਚਾਹੁੰਦੇ ਆ, ਤਾਂ ਇਸ ਕਰਕੇ ਅਸੀਂ ਥੱਕਦੇ ਅੱਕਦੇ ਨਹੀਂ ਹੈਗੇ।
ਹਾਂ। ਹਾਂਜੀ। ਹਾਂ। ਹੂੰ।
ਚਲੋ ਉਹ ਤਾਂ ਐਨਰਜੀ ਇੱਕ ਹੋ ਜਾਂਦੀ ਆ, ਪਰ ਬਹੁਤ ਖੂਬਸੂਰਤ ਇੱਕ ਤਜਰਬਾ ਚੱਲ ਰਿਹਾ ਜਿਸ ਤਜਰਬੇ ਨੂੰ ਐਕਸਪਲੇਨ ਕਰਨਾ ਬਹੁਤ ਔਖਾ ਹੈ। Sanjha Ghar 'ਚ ਇੱਕ ਬਹੁਤ ਹੀ ਫਰੈਂਡਲੀ, ਸ਼ਾਂਤਮਈ, ਆਨੰਦਮਈ ਮਾਹੌਲ ਬਣਿਆ ਹੈ।
ਬਹੁਤ ਸੋਹਣਾ ਮਾਹੌਲ ਹੈ ਜੀ ਸਾਂਝੇ ਘਰ ਦਾ, ਤਾਂ ਹੀ ਤਾਂ ਆਪਾਂ ਬਾਹਰ ਨਹੀਂ ਜਾਂਦੇ।
ਤੇ ਹੁਣ ਦੇਖੋ ਸਾਡੇ ਨਾਲ ਲਾਗੇ ਸਾਡੇ ਹੁਣ ਨਾਲ ਸਾਡੇ ਲੰਘੇ ਜਾਂਦੇ ਨੇ ਭਾਜੀ ਹੋਣੀ, ਕਿੰਨੀ ਖੁਸ਼ੀ ਹੁੰਦੀ ਆ ਜਦੋਂ ਚੱਲੇ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਹੀਂ ਕੋਈ ਗੱਲ ਨਹੀਂ ਜੀ, ਰਿਕਾਰਡ ਕਿਵੇਂ ਠੀਕ ਲੱਗਿਆ ਜੀ ਤੁਹਾਨੂੰ? ਹਾਂਜੀ, ਬੈਸਟ ਕਹਿ ਤਾਂ ਦੇਖੋ ਅਸੀਂ ਥੱਕੇ ਵੀ ਤਕੜੇ ਹੋ ਜਾਂਦੇ ਆ ਫਿਰ।
ਬੈਸਟ, thank you ਜੀ। ਹਾਂ, ਆ ਸਾਡੀ ਖੁਰਾਕ ਆ।
ਰਿਕਾਰਡ ਕਰ ਲਿਓ ਹੈ ਨਾ।
ਹਾਂਜੀ,
ਹਾਂਜੀ,
ਬਸ ਜ਼ਿੰਦਗੀ ਦਾ ਐ ਹੁੰਦਾ ਜੀ ਕਿ ਜੋ ਮਹਿਸੂਸ ਕਰੀਦਾ ਉਹ ਵੀ ਲਿਖਤਾ।
ਹਾਂ,
ਏਦਾਂ ਨਹੀਂ ਹੈ ਕਿ ਜਿਵੇਂ ਆਮ ਤਾਂ ਜਨਰਲ ਅਸੀਂ ਵੀ ਲਿਖਾਉਂਦੇ ਰਹੇ ਨੇ ਸਕੂਲਾਂ 'ਚ।
ਹਾਂਜੀ,
ਹਾਂਜੀ ਹਾਂਜੀ।
ਉਹ ਬਹੁਤ ਅੱਛੇ ਲਿਖੇ।
ਸਾਨੂੰ ਖੁਸ਼ੀ ਹੁੰਦੀ ਹੈ ਜੀ ਤੁਹਾਨੂੰ ਚੰਗਾ ਲੱਗਿਆ, ਆਉਂਦੇ ਰਹੋ। ਇਹੀ Sanjha Ghar ਦਾ ਮਕਸਦ ਆ ਕਿ ਲੋਕੀ ਇੱਥੇ ਆਉਂਦੇ ਰਹਿਣ, ਮਿਲਦੇ ਗਿਲਦੇ ਰਹਿਣ।
ਇਹ ਸਪੈਸ਼ਲ, ਹਾਂ, ਇਹ ਸਪੈਸ਼ਲ ਆਏ ਸੀ Sanjha Ghar
ਏਦਾਂ ਦਾ ਕੁਝ ਹੈ ਨਹੀਂ ਆ।
ਭਾਜੀ ਨੇ ਦੱਸਿਆ ਸੀ ਕਿ ਤੁਹਾਡੇ ਮਾਸੀ ਲੱਗਦੇ ਉਹਨਾਂ ਦੇ,
ਲਈ।
ਇਹ ਨਹੀਂ, ਇਹ ਮੇਰੇ ਮਦਰ ਇਨ ਲਾ ਨੇ, ਉਹ ਮਾਸੀ, ਇਹਨਾਂ ਦਾ ਦੋਵੇਂ ਸਿਸਟਰਸ ਨੇ।
ਉਹ ਕਹਿੰਦੇ ਸੀ ਵੀ ਮਾਸੀ ਉਹਨਾਂ ਨੂੰ ਬੁਲਾਇਆ ਮੋਗੇ ਤੋਂ।
ਚਲੋ ਘੁੰਮ ਆਉਂਦੇ ਹਾਂ।
ਇੱਕ ਇਹ ਰਾਤ ਨੂੰ ਛੋਟੇ ਸਾਥੋਂ ਚਾਰ ਭੈਣਾਂ ਸੀ।
ਅੱਛਾ ਅੱਛਾ,
ਉਹਨਾਂ ਨੂੰ ਦੁਬਾਰਾ ਲੈ ਕੇ ਆਏ ਉਹ।
ਅਜੇ ਆਏ ਹੋਏ ਸੀਗੇ, ਅੱਜ ਤੇ ਬੱਚੇ ਛੁੱਟੀ ਸੀਗੀ, ਚਲੇ ਗਏ।
ਹਾਂਜੀ
ਸਾਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਜਦੋਂ ਲੋਕ ਇੱਕ ਦੂਜੇ ਨੂੰ ਮਿਲਣ ਲਈ Sanjha Ghar ਨੂੰ ਚੁਣਦੇ ਨੇ, ਹਨਾ?
ਨਹੀਂ, ਅੱਛੇ, ਰੈਸਟੋਰੈਂਟਸ ਨਾਲੋਂ ਬੈਸਟ।
ਹਾਂ, ਹਾਂਜੀ, ਠੀਕ ਹੈ ਜੀ, ਬਹੁਤ ਮਿਹਰਬਾਨੀ, thank you ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਦੇਸੀ ਹਰੇਕ ਚੀਜ਼ ਤੁਹਾਨੂੰ ਬੈਸਟ ਆ। ਮੇਰਾ ਨਾਲ ਹੋ ਗਿਆ ਤਾਂ ਮੈਂ ਸੱਸ ਨੂੰ ਐਸੇ ਕੁਛ ਕਰਕੇ ਲਾਇਆ, ਮੇਰਾ
ਹਾਂ
ਹਾਂਜੀ ਹਾਂਜੀ
ਹਾਂ
ਮਨ ਖੁਸ਼ ਹੋ ਗਿਆ, ਤੂੰ ਤਾਂ ਪੀਂਦੇ ਹੀ ਨਹੀਂ। ਨਾਲੇ ਬੱਚਿਆਂ ਨੇ ਇੱਕ ਦੁੱਧ ਕਹਿੰਦਾ, ਮੰਮਾ ਆਪਾਂ ਦੁੱਧ ਪੀਣਾ, ਆਪਾਂ ਬਾਅਦ 'ਚ ਪੀਵਾਂਗੇ।
ਹਾਂਜੀ,
ਤੇ ਮੈਂ ਕਹਿੰਦਾ ਅੱਛਾ, ਮੈਂ ਤੁਹਾਨੂੰ ਕਿੱਦਾਂ ਬਣਾਇਆ? ਕਹਿੰਦਾ ਮੈਂ ਘਰ ਕੱਢਣੀ, ਅੱਧਾ ਕੱਢ ਲੈਣਾ, ਅੱਧਾ ਵਿੱਚ ਕੱਚਾ, ਹੋਰ ਧਾਰ ਕੱਢ ਕੇ ਦਾਲੇ ਲਾ ਕੇ ਇਹਨੂੰ ਪਿਲਾਉਣਾ ਬੱਚੇ ਨੂੰ।
ਹਾਂ, ਹਾਂਜੀ।
ਹਾਂ,
ਆਪੇ ਤਾਂ ਮਲਾਈ ਆਪ ਕੱਢ ਕੇ ਖਾ ਜਾਂਦੇ ਆ, ਪ੍ਰਿੰਸੀਪਲ
ਬਹੁਤ ਵਧੀਆ, Thank you ਜੀ ਤੁਹਾਡੇ ਆਉਣ ਲਈ, thank you,
ਆਪ ਕੱਢ ਕੇ ਖਾ ਲੈਂਦੇ ਸੀ।
ਸਤਿ ਸ਼੍ਰੀ ਅਕਾਲ।
ਮਿਹਰਬਾਨੀ। ਇਹ ਹੈ ਜੀ Sanjha Ghar ਦੀ ਤਸਵੀਰ, ਤੁਸੀਂ ਵੇਖ ਹੀ ਲਈ।
ਇਹ ਆ ਜੀ ਸਾਡੀ ਖੁਰਾਕ ਜਿਹੜੀ ਸਾਨੂੰ ਅੱਕਣ ਨਹੀਂ ਦਿੰਦੀ।
ਹਾਂ, ਕਈ
ਉਹਨਾਂ ਨੇ ਹੁਣ ਕਿਹਾ ਵੀ ਲੱਸੀ ਪੀ ਕੇ ਰੂਹ ਖੁਸ਼ ਹੋ ਗਈ।
ਬੈਸਟ ਆ, ਕੋਈ ਲਿਖੇ ਸਲੋਗਨਾਂ ਦੀ ਗੱਲ ਕਰਦਾ, ਕੋਈ ਖਾਣੇ ਦੀ ਗੱਲ ਕਰਦਾ।
ਹਾਂ, ਬੈਸਟ ਆ। ਹਾਂ
ਇਹ ਸਾਰੀਆਂ ਚੀਜ਼ਾਂ ਦੀ ਪਿਓਰਿਟੀ ਬਣਾਈ ਰੱਖਣ ਲਈ ਸਾਨੂੰ ਕਾਫੀ ਮਿਹਨਤ ਕਰਨੀ ਪੈਂਦੀ ਹੈ।
ਹਾਂਜੀ।
ਪਰ ਜਿਹੜੀ ਅਸੀਂ ਗੱਲ ਕਰਦੇ ਸੀ ਪਹਿਲਾਂ, ਹਾਂਜੀ ਆਂਟੀ ਜੀ, ਹਾਂਜੀ ਗੱਲ, ਹਾਂਜੀ ਬੇਟਾ ਹੀ ਸਮਝੋ ਜੀ, ਇਹ ਨਾ ਮੁੰਡਾ ਜਿਹੜੀ ਵੀਡੀਓ ਤੁਹਾਡੇ ਤੱਕ ਪਹੁੰਚਾਉਂਦਾ, ਇਹ ਜਸ਼ਨ ਆ ਜੀ, ਇਹ Sanjha Ghar ਦੀ ਵੀਡੀਓ ਇਹ ਬਣਾਉਂਦਾ। ਹਾਂਜੀ, thank you ਜੀ, ਮਿਹਰਬਾਨੀ। ਉੱਦਾਂ ਬੇਟਾ ਹੀ ਆ ਸਮਝੋ ਆਪਣਾ ਇਹ। ਦੇਖੋ ਜੀ, ਜਸ਼ਨ ਉਹਨਾਂ ਦੀ ਵੀ ਇੱਕ ਦੁਨੀਆ ਬਣੀ ਹੈ। ਕਿਉਂ ਜਸ਼ਨ? ਇਹ ਆ ਜੀ, ਜਿਵੇਂ ਹੁਣ ਇੰਨੇ ਭਾਵ ਨਾਲ, ਮੁਹੱਬਤ ਨਾਲ ਉਹ ਕੋਈ Sanjha Ghar ਚ ਆਇਆ, ਉਹਨੂੰ ਕੁਝ ਚੰਗਾ ਲੱਗਿਆ, ਉਹ ਜਜ਼ਬਾਤ ਸਾਂਝੇ ਕਰਨਾ ਚਾਹੁੰਦਾ ਤੇ ਉਹਨੂੰ ਕਿਵੇਂ ਜਵਾਬ ਦਈਏ? ਇੰਨਾ ਪਿਆਰ ਮੁਹੱਬਤ ਵੀ ਨਹੀਂ ਮਿਲਦਾ, ਹਨਾ? ਸੋ ਹਰਮਿੰਦਰ ਕੌਰ ਬਾਕੀ ਦੱਸ ਸਕਦੀ ਆ ਕਿ ਇਹ ਮੇਰੇ ਨਾਲ ਵੱਧ ਕੰਮ ਕਰਦੀ ਹੈ ਜੀ, ਮੇਰਾ ਤਾਂ ਗੱਲਾਂ 'ਚ ਟਾਈਮ ਨਿਕਲ ਜਾਂਦਾ।
ਨਹੀਂ, ਕੰਮ ਤਾਂ ਆਪਣਾ ਬਰਾਬਰ ਹੀ ਹੈ, ਇਹਦੇ 'ਚ ਉਹ ਕੋਈ ਨੀ ਗਾ ਵੀ ਵੱਧ ਘੱਟ ਕਿਹੜਾ ਕਰਦਾ, ਕਿਸੇ ਨੇ ਕਿਹੜੀ ਸਾਈਡ ਸਾਂਭੀ ਹੋਈ ਹੈ, ਕਿਸੇ ਨੇ ਕਿਹੜੀ। ਖੈਰ ਮੈਨੂੰ ਵਧੀਆ ਲੱਗਦਾ ਹੁੰਦਾ ਜਦ ਮੈਂ ਕੰਮ ਦੇ ਵਿੱਚ ਇਨਵੋਲਵ ਹੁੰਦੀ ਹਾਂ, ਕਿਉਂਕਿ ਜਿਹੜਾ ਦੁੱਧ, ਲੱਸੀ, ਸਾਗ, ਮੱਕੀ ਦੀ ਰੋਟੀ, ਉਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ।
ਤੌੜੀ ਦੀ ਦਾਲ।
ਤੌੜੀ ਦੀ ਦਾਲ, ਹਾਂਜੀ, ਜਾਂ ਪਨੀਰ ਬਣਾਉਣਾ, ਉਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ।
ਪਰ ਮੈਨੂੰ ਉਦੋਂ ਬਹੁਤ ਵਧੀਆ ਲੱਗਦਾ ਜਦ ਸਾਰੇ ਕਹਿੰਦੇ ਆ ਵੀ ਇਹੋ ਜਿਹੀ ਲੱਸੀ ਅਸੀਂ 20, 30, 40 ਸਾਲ ਬਾਅਦ ਪੀਤੀ ਆ। ਕਾੜਨੀ ਦਾ ਦੁੱਧ ਲੋਕ ਪੁੱਛਦੇ ਆ ਕੇ ਬਈ ਇਹ ਕਿਵੇਂ ਬਣਦਾ, ਇਹਦਾ ਪ੍ਰੋਸੈਸ ਕੀ ਆ, ਕਈਆਂ ਨੂੰ ਉਹਦੇ ਵਿੱਚ ਅੱਗ ਪਾਉਣ ਦਾ ਨਹੀਂ ਪਤਾ ਹੈਗਾ।
ਜੀ
ਸੋ ਇਹ ਚੀਜ਼ਾਂ ਜਦ ਲੱਗਦਾ ਮੈਨੂੰ ਕਿ ਜਦ ਆਪਾਂ ਕਰਦੇ ਹਾਂ ਤਾਂ ਇੱਕ ਸਾਡੀ ਸਮਾਜ ਨੂੰ ਇਹ ਚੰਗੀ ਸ਼ੇਅਰਿੰਗ ਹੈ, ਚੰਗੀ ਗਿਵਿੰਗ ਆ, ਇੱਕ ਹੈਲਦੀ ਫੂਡ ਦੇ ਨਾਲ ਨਾਲ ਹੈਲਦੀ ਲਾਈਫ ਸਟਾਈਲ ਦੇ ਰਹੇ ਹਾਂ।
ਬਿਲਕੁਲ। ਇਹੀ ਮਕਸਦ ਸੀ ਸਾਡਾ ਕਿ ਜਿਸ ਤਰ੍ਹਾਂ ਦੀਆਂ ਰੂਹਾਂ ਦੀ ਤਲਾਸ਼ 'ਚ ਅਸੀਂ ਇੱਥੇ ਆਏ ਸੀ, ਸਾਨੂੰ ਉਹ ਰੂਹਾਂ ਪਰਮਾਤਮਾ ਨੇ ਬਖਸ਼ੀਆਂ ਨੇ।
ਹੂੰ। ਹਾਂਜੀ।
ਤੇ ਇਸ ਤੋਂ ਬਿਨਾਂ ਵੀ ਕਾਫੀ ਕੁਝ ਹੋਰ ਹੁੰਦਾ ਜੀ ਜਿਹੜਾ ਕੈਮਰੇ ਤੇ ਸਾਂਝਾ ਨਹੀਂ ਕੀਤਾ ਜਾ ਸਕਦਾ। ਇਮੋਸ਼ਨਲ ਗੱਲਾਂ ਹੁੰਦੀਆਂ ਨੇ, ਇਮੋਸ਼ਨਲ ਹਰਟ ਹੁੰਦੇ ਨੇ ਤੇ ਉਹਨਾਂ ਦੀ ਪੀੜਾ ਵੀ ਝੱਲਣੀ ਪੈਂਦੀ ਹੈ।
ਹਾਂ। ਹਾਂਜੀ। ਹਾਂ।
ਪਰ ਹੱਸ ਕੇ ਚੱਲ ਰਹੇ ਆ ਕਿ ਗੁਰੂ ਮਹਾਰਾਜ ਨੇ ਜਿਹੜੇ ਰਸਤੇ ਤੇ ਪਾਇਆ ਤੇ ਉਹ ਰਸਤੇ ਤੇ ਉਹ ਸਹਾਈ ਵੀ ਹੋ ਰਿਹਾ। ਲਓ ਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਸੋਹਣੇ ਸੋਹਣੇ ਮੁਖੜੇ ਨਜ਼ਰ ਆ ਗਏ ਹੈ।
ਕਿਵੇਂ ਹੋ, ਠੀਕ ਹੋ?
ਤੁਹਾਡੀ ਦੰਪਤੀ ਲਾਈਫ ਨੂੰ ਨਜ਼ਰ ਨਾ ਲੱਗੇ ਕਦੀ।
ਆਹੋ,
ਨਹੀਂ ਜੀ ਨਹੀਂ, ਜਦ ਤੁਹਾਡੀਆਂ ਬੈਸਟ ਵਿਸ਼ੇਸ ਨਾਲ ਨੇ ਫਿਰ ਕੋਈ ਨਜ਼ਰ ਨਹੀਂ ਲੱਗਦੀ।
ਕਿਵੇਂ ਹੋ ਜੀ? ਕਿਹੜੀ ਜਗ੍ਹਾ ਤੋਂ ਭਾਜੀ?
ਲੁਧਿਆਣੇ ਤੋਂ।
ਲੁਧਿਆਣੇ ਤੋਂ ਆਏ। ਤੁਸੀਂ ਤਾਂ ਆਉਂਦੇ ਰਹਿੰਦੇ ਕਿ ਨਹੀਂ?
ਹਾਂਜੀ,
ਹਾਂ, ਦੇਖੋ ਤੁਹਾਡੇ ਵਰਗੇ ਲੋਕਾਂ, ਅਸੀਂ ਆਹੀ ਗੱਲ ਕਰ ਰਹੇ ਸੀ।
ਇਹ ਤਾਂ ਭੇਜਦੇ ਬੰਦੇ, ਇਹ ਕਹਿੰਦੇ ਯਾਰ ਕਮਿਸ਼ਨ ਮਿਲਦੀ ਹੈ ਭਾਜੀ, ਕਹਿੰਦੇ।
ਭਾਜੀ ਮਿਲਦੀ ਹੈ ਕਮਿਸ਼ਨ, ਜਾ ਕੇ ਦੱਸਦੇ ਨੇ ਵੀ ਚੰਗਾ ਲੱਗਿਆ।
ਹਾਂ।
ਇਹ ਕਮਿਸ਼ਨ ਆ ਨਾ, ਜਦੋਂ ਦੇਖੋ ਇਹ ਹੈਗਾ ਵੰਡਣਾ, ਇਹਨੂੰ ਵੰਡਣਾ ਕਹਿੰਦੇ ਨੇ ਕਿ 50 ਸਾਲ ਦੀ, ਇੱਧਰ ਆ ਜਾਓ ਕੋਈ ਨਹੀਂ, ਨਾਲ
ਹਾਂ,
ਇੱਧਰ ਅੱਛਾ।
ਰਿਕਾਰਡ। ਹਾਂ, 50 ਕੁ ਸਾਲ ਦੀ ਉਮਰ ਦੇ ਵਿੱਚ ਨਾ ਮੈਂ ਇੱਕ ਗੱਲ ਪੜ੍ਹੀ ਸੀ ਕਿ ਜੇ ਵੰਡਣਾ ਸ਼ੁਰੂ ਨਾ ਹੋਇਆ ਤਾਂ ਜ਼ਿੰਦਗੀ ਵਿਅਰਥ ਗਈ।
ਹਾਂ।
ਇਹ ਕਿੱਦਾਂ ਵੰਡਣਾ? ਤੁਸੀਂ ਕਿਸੇ ਨੂੰ ਦੱਸਦੇ ਹੋ, ਉਹਨੂੰ ਇੱਥੇ ਆ ਕੇ ਚੰਗਾ ਲੱਗਿਆ, ਉਹ ਸਾਨੂੰ ਵੰਡਤਾ ਨਾ ਕੁਛ, ਤੁਸੀਂ ਉਹਨੂੰ ਵੀ ਵੰਡਤਾ, ਆਪ ਨੂੰ ਵੀ ਲੈ ਲਿਆ।
ਹਾਂ। ਹਾਂ।
ਉਹ ਤਾਂ ਹੈ ਹੀ।
ਇਹੀ ਖੁਸ਼ੀ ਹੈ ਜੀ। ਹਾਂ।
ਨਹੀਂ, ਮੈਂ ਤਾਂ ਜਦ ਇੱਥੇ ਆਇਆ ਨਾ, ਮੇਰੇ ਨਾ ਹਿਰਦੇ ਨੂੰ ਜਗ੍ਹਾ ਛੂਹ ਗਈ।
ਹਾਂ।
ਫਿਰ ਤੁਹਾਡਾ ਦੋਨਾਂ ਦਾ ਪਿਆਰ ਜਿਹੜਾ ਨਾ, ਇਹ ਚੀਜ਼ ਬੜੀ ਵੱਡੀ ਗੱਲ ਹੈ।
ਅੱਛਾ ਜੀ। ਸਰ ਹਾਂ,
ਜਦ ਤੁਸੀਂ ਦੋਨੋਂ ਮਿਲ ਕੇ ਇਹ ਕੰਮ ਕਰੋਗੇ, ਉਹਦਾ ਰਿਜ਼ਲਟ ਬਹੁਤ ਅੱਛਾ ਆਉਣ ਵਾਲਾ।
ਬਿਲਕੁਲ ਆਉਂਦਾ ਜੀ ਰਿਜ਼ਲਟ।
ਹਾਂਜੀ ਬਿਲਕੁਲ।
ਹਾਂਜੀ ਹਾਂ।
ਸਾਨੂੰ ਨਾ ਪਿਆਰ ਮੁਹੱਬਤ ਹੈ ਭਾਜੀ ਇੰਨਾ ਮਿਲ ਗਿਆ। ਅਸੀਂ ਹੁਣ ਵੀਡੀਓ ਬਣਾ ਰਹੇ ਸੀ ਕਿ ਲੋਕ ਸਾਨੂੰ ਵਾਰ-ਵਾਰ ਕਹਿੰਦੇ ਨੇ ਵੀ ਤੁਸੀਂ ਥੱਕਦੇ ਨਹੀਂ। ਅਸੀਂ ਕਿਹਾ ਵੀ ਜਿੱਥੇ ਪਿਆਰ ਮਿਲਣ ਲੱਗ ਜਾਂਦਾ ਨੇ,
ਹਾਂ।
ਇਹ ਨਹੀਂ ਕਰ ਸਕਦਾ।
ਬਹੁਤ ਵੱਡੀ ਤਾਕਤ, ਥੱਕਦਾ ਨਹੀਂ ਜੀ।
ਨਾ ਨਾ, ਫੇਰ ਨਹੀਂ ਥੱਕਦਾ।
ਹਾਂ,
ਤੁਸੀਂ ਉੱਥੇ ਜਾ ਰਹੇ ਹੋ ਵੈਟਲੈਂਡ ਤੇ 2 ਤਰੀਕ ਨੂੰ?
ਮੈਨੂੰ ਪਤਾ ਨਹੀਂ ਜੀ।
ਅੱਛਾ, ਤੁਹਾਡੇ ਗਰੁੱਪ 'ਚ ਹੈ ਨਹੀਂ ਮੈਨੂੰ।
ਨਹੀਂ, ਮੈਨੂੰ ਦੱਸ ਦਿਓ, ਮੈਂ ਆ ਜਾਊਂ।
ਵੈਟਲੈਂਡ ਡੇ ਹੈ ਨਾ, ਉਸ ਦਿਨ ਉੱਥੇ ਆਪਣਾ ਜਾਂਦੇ ਨਾ, ਸਾਰਾ ਤੋਂ ਗਰੁੱਪ ਹੀ ਜਾਂਦਾ ਸਾਰਾ ਲੁਧਿਆਣੇ।
ਅੱਛਾ ਜੀ, ਅੱਛਾ, ਮੈਂ ਤੁਹਾਡੇ ਤੋਂ ਇਨਫੋਰਮੇਸ਼ਨ ਲੈ ਲੈਂਦਾ।
ਹਾਂਜੀ ਹਾਂਜੀ, ਮੇਰੇ ਕੋਲ ਨੰਬਰ ਹੈਗਾ, ਦੀਦੀ ਦਾ ਨੰਬਰ ਹੈਗਾ।
ਹਾਂ, ਆਊਂਗਾ ਜੀ। ਹਾਂ, ਤੁਸੀਂ ਦੇ ਦਿਓ ਫਿਰ, ਉਹਦੇ 'ਤੇ ਭੇਜ ਦਿਓ।
ਦੇ ਹਾਂਜੀ, ਭੇਜ ਦਿਓ।
ਹੋਰ ਸੁਣਾਓ?
ਮਿਹਰਬਾਨੀ, ਆਨੰਦ ਲਓ, ਟਾਈਮ ਲਾਓ, ਆਰਾਮ ਨਾਲ ਮਿਲਦੇ ਹਾਂ।
ਮੈਂ ਕਿਹਾ ਜਿਹੜੀ ਤੁਸੀਂ ਸਾਹੀਵਾਲ ਗਾਂ ਦਾ ਘਿਓ ਦੱਸਿਆ ਸੀ, ਉਹ ਵੀ ਲੈਣ ਆਏ ਆ।
ਹਾਂਜੀ ਹਾਂ, ਕਾਊਂਟਰ ਤੇ ਪਿਆ ਜੀ।
ਹਾਂਜੀ ਹੈਗਾ ਜੀ।
ਉਹ ਤੁਸੀਂ ਦਿਖਾਏ ਤੇ ਤਬੇਲਾ ਦਿਖਾਇਆ ਸੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਕਾਊਂਟਰ ਤੇ ਪਿਆ ਜੀ ਕਾਊਂਟਰ, ਬਿਲਕੁਲ
ਬਿਲਕੁਲ ਸਹੀ ਪਿਓਰ।
ਬਿਲਕੁਲ ਜੀ ਬਿਲਕੁਲ, ਔਨ ਕੈਮਰਾ ਕਹਿ ਰਹੇ ਹਾਂ, ਬਿਲਕੁਲ ਪਿਓਰ ਹੈ।
100% ਪਿਆ ਐਨ। 32 ਕਿਲੋ ਦੁੱਧ ਚੋਂ 1 ਕਿਲੋ ਘਿਓ ਬਣਦਾ ਭਾਜੀ,
32 ਕਿਲੋ ਦੁੱਧ ਚ ਕਿਲੋ ਘਿਓ ਨਿਕਲਦਾ।
ਹਾਂ।
ਜਿਹੜਾ ਅਸਲੀ ਪਿਓਰ ਘਿਓ ਆ।
ਤੁਸੀਂ ਗੱਲਾਂ ਤਾਂ ਘਰ ਜਾ ਕੇ ਕਰਦੇ ਸੀ, ਇਹ ਪ੍ਰੀਮੀਅਮ ਬੰਦੇ ਆ ਜਦ ਗੱਲ ਕਰਨਾ।
ਨਹੀਂ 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 ਨਹੀਂ, ਸਾਰੇ ਪ੍ਰੀਮੀਅਮ ਆ ਜੀ।
ਨਹੀਂ ਨਹੀਂ ਨਹੀਂ, ਸਾਰੇ ਹੀ ਆ, ਹਰ ਬੰਦਾ।
ਹਾਂ, ਕੋਈ ਨਹੀਂ, ਕੋਈ ਹੋਰ ਕੁਐਸਚਨ ਹੈ ਜਦੋਂ ਮਰਜ਼ੀ ਹਾਕ ਮਾਰ ਲਿਓ, ਅਸੀਂ ਇੱਥੇ ਹੀ ਆ, ਹਨਾ।
ਹਾਂਜੀ, ਠੀਕ ਹੈ ਜੀ।
ਆਨੰਦ ਲਓ ਆਰਾਮ ਨਾਲ, 2-4 ਘੰਟੇ ਲਾ ਕੇ ਜਾਓ ਹੁਣ। ਹਾਂਜੀ,
ਮੰਜੇ ਢਹਾ ਲਓ ਆਪਦਾ, ਬੈਠੋ।
ਜਾਂ ਅਸੀਂ ਕਹਿ ਲਈਏ ਮੰਜੇ ਡਾਹ ਲਿਓ,
ਹਾਂ।
ਘਰ ਸਮਝ ਗਏ। ਲਓ ਜੀ, ਅੱਜ ਦੋ ਐਗਜ਼ਾਮਪਲਸ ਤੁਹਾਡੇ ਸਾਹਮਣੇ ਆਈਆਂ ਨੇ ਕਿ ਇਹ ਆ ਸਾਡੀ ਰੁਟੀਨ।
ਹਾਂਜੀ,
ਹੁਣ ਇੰਨੇ ਪਿਆਰ ਕਰਨ ਵਾਲੇ ਲੋਕਾਂ ਨੂੰ ਕਿਵੇਂ ਰਿਜੈਕਟ ਕਰਦੀ ਹੈ,
ਸਹੀ ਗੱਲ ਆ। ਨਹੀਂ ਨਹੀਂ ਹੁੰਦਾ।
ਹਨਾ?
ਦੇਖੋ, ਇੱਕ ਇਹ ਵੀ ਤਾਂ ਹੈਗਾ ਆ ਵੀ ਜੇ ਕੰਮ ਕਰਦੇ ਹਾਂ ਅਸੀਂ ਪਿਓਰ ਚੀਜ਼ਾਂ ਦਿੰਦੇ ਹਾਂ, ਮੈਨੂੰ ਉਹਦੀ ਬੜੀ ਖੁਸ਼ੀ ਹੁੰਦੀ ਆ ਵੀ ਸਾਰਿਆਂ ਤੱਕ ਕੁਛ ਨਾ ਕੁਛ ਸ਼ੁੱਧ ਪਹੁੰਚ ਰਿਹਾ ਆ।
ਹਾਂ ਬਿਲਕੁਲ, ਇੱਕ ਸਾਂਝਾ ਜਿਹਾ ਪ੍ਰੋਜੈਕਟ ਆ ਜੀ।
ਹਾਂ
ਹੁਣ ਦੇਖੋ, ਜੇ ਇਹ ਲੋਕ ਸਾਨੂੰ ਪਿਆਰ ਨਾ ਕਰਦੇ, ਸਤਿਕਾਰ ਨਾ ਕਰਦੇ, ਅਸੀਂ ਅੱਗੇ ਕਿਵੇਂ ਵੱਧਦੇ? ਜੇ ਅਸੀਂ ਅੱਗੇ ਵਧ ਰਹੇ ਹਾਂ ਤਾਂ ਅਸੀਂ ਇਹਨਾਂ ਸਾਰੇ ਸਹਿਯੋਗ ਨਾਲ ਹੀ ਵਧ ਰਹੇ ਹਾਂ, ਅਸੀਂ ਇਹ ਨਹੀਂ ਕਹਿ ਸਕਦੇ ਸੀ।
ਹਾਂ, ਅੱਗੇ ਕਿਵੇਂ। ਬਿਲਕੁਲ ਬਿਲਕੁਲ, ਆਪਾਂ ਇਕੱਲੇ ਨਹੀਂ ਕੁਛ ਕਰ ਸਕਦੇ।
ਹਾਂ ਬਿਲਕੁਲ ਜੀ।
ਹਾਂ, ਹੁਣ ਉਹ ਦੱਸ ਰਹੇ ਸੀ ਵੀ ਮੈਂ ਗਾਹਾਂ ਕਿਸੇ ਨੂੰ ਦੱਸਦਾ ਆ, ਹਨਾ, ਸਾਰਾ ਕੁਛ ਹੋ ਗਿਆ।
ਹਾਂ, ਸਾਡੇ ਪ੍ਰਧਾਨ ਜੀ ਵੀ ਆ ਗਏ। ਪ੍ਰਧਾਨ ਜੀ, ਕੁਰਸੀ ਲਿਆਓ ਇੱਥੇ ਤੁਸੀਂ ਵੀ। ਹਾਂ, ਆ ਦੇਖ ਲਓ, ਸਾਡੀ ਜਦੋਂ ਤੁਹਾਨੂੰ ਜ਼ਿੰਦਗੀ 'ਚ ਦਿਖਾਉਂਦੇ ਆ ਵੀ ਅਸੀਂ ਥੱਕ ਜ਼ਰੂਰ ਜਾਂਦੇ, ਪਰ ਅਸੀਂ ਕਿਉਂ ਨਹੀਂ ਅੱਕਦੇ, ਹਨਾ?
ਨਹੀਂ, ਕਈ ਵਾਰ ਸਾਰੇ ਪੁੱਛਦੇ ਹੁੰਦੇ ਆ ਵੀ ਤੁਹਾਡੀ ਰੁਟੀਨ ਕੀ ਆ, ਮੈਨੂੰ ਲੱਗਦਾ ਥੋੜੀ ਜਿਹੀ ਰੁਟੀਨ ਵੀ ਆ ਗਈ ਵਿੱਚ, ਹਨਾ, ਵੀ ਸਾਡੀ ਆਹ ਰੁਟੀਨ ਆ।
ਹਾਂ, ਅਗਲਾ ਇਹ ਪੁੱਛਦਾ ਵੀ ਆ ਸਾਡਾ ਰੋਜ਼ ਦਾ ਇਹ ਕੰਮ ਆ, ਇੱਥੋਂ ਉੱਠ ਕੇ ਉੱਥੇ ਚੱਲ ਜਾਈਏ, ਇੰਨੀ ਵੱਡੀ ਗਿਣਤੀ ਤੇ ਬਿਨਾਂ ਕਿਸੇ ਉਚੇਚ ਦੇ।
ਹਾਂ।
ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹੁੰਚ ਗਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਤੁਸੀਂ ਵੀ ਲਾ ਹਰਮਿੰਦਰ ਦੇ ਪ੍ਰਧਾਨ ਜੀ ਨੂੰ ਆਹ ਮਾਈਕ, ਇਹਨਾਂ ਦੀਆਂ ਵੀ ਗੱਲਾਂ ਸੁਣੀਏ।
ਮਾਈਕ, ਅੱਛਾ ਜੀ। ਹਮ।
ਹੁਣ ਤੁਸੀਂ ਸੀਨ ਦੇਖਿਆ ਨਾ?
ਮੈਂ ਫੜ ਲੈਣੀ ਆ ਦੋਨੇ ਕੋਲ,
ਸੀਨ ਦੇਖਿਆ ਜੀ, ਬਿਲਕੁਲ
ਹਾਂ ਹਾਂ, ਚੱਲ ਫੜ।
ਮੈਂ ਫੜ ਕੇ ਰੱਖ, ਨੇੜੇ ਨੂੰ ਹੋ ਜਾਓ ਵੀਰ ਜੀ।
ਮੈਂ ਉਹੀ ਦੇਖ ਰਿਹਾ ਸੀ। ਹਾਂਜੀ ਹਾਂਜੀ
ਹਾਂ ਲਓ ਜੀ, ਅਸੀਂ ਗੱਲ ਕਰ ਰਹੇ ਸੀ ਪ੍ਰਧਾਨ ਜੀ ਬਈ ਲੋਕ ਆ ਕੇ ਮਿਲਦੇ ਆ, ਜਾਂ ਕੱਲ੍ਹ 2-3 ਦਿਨ ਇਹੋ ਜਿਹੇ ਲੰਘੇ, ਕਈ ਲੋਕਾਂ ਨੇ ਇੱਕੋ ਸਵਾਲ ਕੀਤਾ ਵੀ ਭਾਜੀ ਤੁਸੀਂ ਥੱਕਦੇ ਨਹੀਂ ਹੈਗੇ।
ਹਾਂਜੀ,
ਅਸੀਂ ਕਹਿਣ ਲੱਗੇ ਥੱਕ ਜਾਂਦੇ ਹਾਂ ਪਰ ਅੱਕਦੇ ਨਹੀਂ ਹੈਗੇ। ਹੁਣ ਤੁਸੀਂ ਵੀ ਦੇਖੋ, ਆਪਾਂ ਕਿੰਨਾ ਈਜ਼ੀਲੀ ਇੱਕ ਦੂਜੇ ਨੂੰ ਮਿਲ ਮੁਲ ਲੈਂਦੇ ਸੀ, ਕਈ ਵਾਰ ਫੋਨ ਵੀ ਨਹੀਂ ਚੱਕ ਹੁੰਦਾ, ਕਈ ਵਾਰ
ਸਹੀ ਗੱਲ ਆ,
ਆਪਣੇ ਆਪਣੇ ਨਾ ਆਖਣ ਦਾ ਕਾਰਨ ਇੱਕ ਹੋਰ ਵੀ ਆ, ਆਪਾਂ ਇੱਕੋ ਸੇਮ ਬੰਦੇ ਨੂੰ ਵਾਰ-ਵਾਰ ਨਹੀਂ ਮਿਲਦੇ ਹੈਗੇ, ਹਨਾ।
ਲੱਗਦਾ ਨਾ। ਹਾਂ, ਇਹ ਵੀ ਗੱਲ ਆ।
ਵੱਡੀ ਗੱਲ ਆ, ਵੱਡੀ ਗੱਲ ਆ।
ਹਰ
ਜਦ ਆਪਣੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਆਪਣੇ ਭੈਣ ਭਰਾ ਆਉਂਦੇ ਆ, ਫਿਰ ਉੱਥੇ ਅਕੇਵਾਂ ਨਹੀਂ ਆਉਂਦਾ ਹੈਗਾ।
ਤੁਸੀਂ ਕੀ ਬਦਲਾਅ ਹੁੰਦਾ ਦੇਖਦੇ ਹੋ Sanjha Ghar ਤੇ?
ਹਾਂ
ਤੁਸੀਂ ਸਾਡੇ ਜਿਹੜੇ ਆਪਣੇ ਸੁਣਨ ਵਾਲੇ ਇਹਨਾਂ ਨੂੰ ਤੁਸੀਂ ਦੱਸੋ, ਆਪ ਦਿਓ ਮਾਈਕ ਪ੍ਰਧਾਨ ਜੀ ਨੂੰ।
ਹਾਂ,
ਸਾਡੇ ਕੋਲ ਤਾਂ ਮਾਈਕ ਵੀ ਇੱਕ ਰਹਿ ਗਿਆ ਜੀ,
ਚੱਲਦਾ ਇੱਥੇ ਜੀ।
ਦੇਖੋ, ਬਦਲਾਅ ਤਾਂ ਸਾਹਮਣੇ ਅੱਖਾਂ ਦੇ ਦਿਖਾਈ ਦੇ ਰਿਹਾ।
ਨਹੀਂ ਚੱਲ ਰਿਹਾ ਜੀ ਐਵੇਂ।
ਉਹ ਸਾਹਮਣੇ ਗਰੁੱਪ ਆ ਰਿਹਾ, ਪੂਰੀ ਫੈਮਿਲੀ। ਮੈਨੂੰ ਲੱਗਦਾ ਵੀ ਉਹ ਆਪਣੇ ਰਿਸ਼ਤੇਦਾਰਾਂ ਨੂੰ ਅੱਗੇ ਦੱਸ ਕੇ ਲੈ ਕੇ ਆ ਰਹੇ ਨੇ।
ਉਹ ਨੇੜੇ ਕਰ। ਹਾਂ, ਇਹੀ ਹੋ ਰਿਹਾ।
ਹਾਂਜੀ
ਇਹੀ ਹੋ ਰਿਹਾ, ਉਹਨਾਂ ਨੇ ਰਿਸ਼ਤੇਦਾਰਾਂ ਨੂੰ ਦੱਸ ਕੇ, ਇਹ ਦੱਸ ਕੇ ਲੈ ਕੇ ਆ ਰਹੇ ਨੇ ਵੀ ਅਸੀਂ ਉੱਥੇ ਜਾ ਕੇ ਆਏ, ਸਾਨੂੰ ਬਹੁਤ ਵਧੀਆ ਲੱਗਿਆ।
ਹਾਂ,
ਹਾਂਜੀ।
ਫਿਰ ਰਿਸ਼ਤੇਦਾਰਾਂ ਨੇ ਫਿਰ ਕੋਈ ਸਵਾਲ ਜਵਾਬ ਕੀਤਾ ਹੋਣਾ, ਤੁਸੀਂ ਗਲਤ ਕਹਿ ਰਹੇ ਹੋ ਜਾਂ ਤੁਸੀਂ ਸਹੀ ਕਹਿ ਰਹੇ ਹੋ।
ਹਾਂ
ਫਿਰ ਜ਼ਬਰਦਸਤੀ ਕਿਸੇ ਤਰੀਕੇ ਨਾਲ ਵਿਚਾਰੇ ਖਿੱਚ ਕੇ ਲੈ ਕੇ ਆਉਂਦੇ ਨੇ ਇੱਥੇ।
ਹਾਂ, ਅਗਲਾ ਕਹਿੰਦਾ ਇੱਕ ਵਾਰ ਚਲੋ।
ਰਾਤ ਦੀ ਗੱਲ ਦੱਸਦੇ ਹਾਂ, ਇੱਕ ਭਾਜੀ ਹੁਣੀ ਆਏ ਆਪਣੇ, ਉੱਥੋਂ ਜਲੰਧਰ ਤੋਂ।
ਹਾਂ।
ਮੈਂ ਤਾਂ ਸਮਝ ਬੰਦੇ ਸਵਾਦ ਆ ਜਾਂਦਾ ਗੱਲ ਕਰਕੇ।
ਹਾਂਜੀ।
ਆ ਦੇਖੋ ਹੁਣ ਇਹ ਪਹਿਲਾਂ ਇੱਕ ਗਰੁੱਪ ਆਇਆ, ਉਹਨਾਂ ਦੇ ਨਾਲ ਹੀ ਬੁਲਾਏ ਹੋਏ ਹੋਰ
ਸਾਰੇ
ਉਹਨਾਂ ਨੇ,
ਰਿਸ਼ਤੇਦਾਰ ਆਏ।
ਉਹਨਾਂ ਦੇ ਬਣਾਏ ਹੋਏ ਗਰੁੱਪ ਨੇ, ਬਿਲਕੁਲ।
ਹਾਂ, ਸਾਰੇ।
ਉਹ ਭਾਜੀ ਹੁਣੀ ਹੱਸਦੇ ਨੇ ਵੀ ਸਾਡੇ ਵੀ ਉਹ ਜਿਹੜੇ ਕਹਿੰਦੇ ਲੈ ਕੇ ਆਏ ਨੇ, ਉਹ ਕਹਿੰਦੇ ਵੀ ਸਾਨੂੰ, ਮੈਨੂੰ ਕਈ ਵਾਰ ਮਜ਼ਾਕ ਕਰਦੇ ਵੀ ਤੈਨੂੰ ਕਮਿਸ਼ਨ ਦਿੰਦੇ ਨੇ Sanjha Ghar ਵਾਲੇ। ਤੇ ਇਹ ਦੇਖੋ ਵੀ ਕੱਲ ਨਾ ਪਰਸੋਂ ਭਾਜੀ ਉਹਨਾਂ ਦਾ ਇੱਕ ਦਾ ਫੋਨ ਆਇਆ ਵੀ ਭਾਜੀ ਇੱਥੇ ਰਹਿਣਾ ਹੋਵੇ। ਮੈਂ ਕਿਹਾ ਜੀ ਫੋਨ ਕਰਨਾ ਪਊ। ਕਹਿੰਦੇ ਫੋਨ ਤਾਂ ਮੈਂ ਕਰਤਾ।
ਹਾਂ।
ਆ ਗਏ ਨਾ, ਪੈ ਗਏ ਨਾ ਛੋਟੇ। ਮੈਂ ਕਿਹਾ ਠੀਕ ਹੈ ਜੀ। ਉਹਦਾ ਕਮਰਾ ਬੁੱਕ ਹੋ ਗਿਆ।
ਹਾਂ।
ਉਹਨਾਂ ਨੇ ਆਪਣੇ ਦੋਸਤ ਬੁਲਾ ਲਏ ਖਮਾਣੋ ਤੋਂ, ਤੇ ਉਹ ਖਮਾਣੋ ਵਾਲੇ ਬੁਲਾਏ ਹੋਏ ਸੀ ਕਿਉਂਕਿ ਆਪ ਨਹੀਂ ਸੀ ਆਏ, ਉਹਨਾਂ ਨੂੰ ਗੱਲ ਸਮਝ ਨਹੀਂ ਪਈ।
ਹਾਂ। ਹਾਂ।
ਹੂੰ
ਹੁਣ ਜਦੋਂ ਉਹ ਆ ਕੇ ਚੱਲ ਗਏ ਮਿਲ ਕੇ, ਉਹਨਾਂ ਨੂੰ ਪੁੱਛਦੇ ਨੇ ਵੀ ਯਾਰ ਤੁਸੀਂ ਸਾਡੇ ਕੋਲ ਘਰੇ ਆ ਜਾਂਦੇ, ਇੱਥੇ ਤਾਂ ਰਿਹਾਇਸ਼ ਵੀ ਸਾਦੀ ਜਿਹੀ ਸੀ।
ਹਾਂ।
ਹੂੰ
ਉਹ ਉਹਨਾਂ ਨੂੰ ਪੁੱਛਦਾ ਕਿਵੇਂ ਰਿਹਾ, ਉਹ ਕਹਿੰਦਾ ਬਸ ਮੈਂ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਬਹੁਤ ਕੁਝ ਮਿਸ ਕਰ ਗਏ। ਅਸੀਂ ਇੱਕ ਦਿਨ 'ਚ ਇੱਥੇ ਉਹ ਚੀਜ਼ ਦੇਖ ਲਈ ਜਿਹੜੀ ਸ਼ਾਇਦ ਯਕੀਨ ਕਰਨੀ ਵੀ ਔਖੀ ਹੈ।
ਹਾਂ।
ਹੁਣ ਇਹ ਜਿਹੜੀਆਂ ਚੀਜ਼ਾਂ ਨੇ, ਚਲੋ ਤੁਹਾਡੀ ਗੱਲ ਸੁਣਦੇ ਆ ਵੀ ਆਪਣਾ ਜਿਹੜਾ ਫਰਕ ਪੈ ਰਿਹਾ।
ਬਿਲਕੁਲ ਜੀ।
ਹੁਣ ਤੁਹਾਨੂੰ ਗੁੱਸਾ ਤਾਂ ਨਹੀਂ ਆਉਂਦਾ ਵੀ ਇਹ ਯਾਰ ਮੁੜ ਕੇ ਗੱਲੇ ਨਹੀਂ ਕਰਦੇ ਹੈਗੇ, ਲੱਭਦੇ ਹੀ ਨਹੀਂ, ਨੇੜੇ ਕਰਦੇ ਪ੍ਰਧਾਨ ਜੀ ਨੇ ਗੁੱਸਾ ਕੱਢ ਲੈਣ ਦੇਣਾ।
ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਲੱਗਦੀ। ਚਲੋ ਆਪਾਂ ਤਾਂ ਫੇਰ ਵੀ ਟੇਢੇ ਮੇਢੇ ਤਰੀਕੇ ਨਾਲ ਕਿਸੇ ਨਾ ਕਿਸੇ ਮੋੜ ਤੇ ਇਕੱਠੇ ਹੋਏ ਜਾਂਦੇ ਆ, ਪਰ ਇਹਨਾਂ ਲੋਕਾਂ ਲਈ ਵੀ ਮਿਲਣਾ ਬਹੁਤ ਜ਼ਰੂਰੀ ਆ।
ਜ਼ਰੂਰੀ ਹੈ, ਹਾਂਜੀ, ਹਾਂ।
ਹੂੰ। ਅੱਛਾ, ਕਈ ਵਾਰੀ ਇਦਾਂ ਦੀ ਗੱਲ ਦੇਖਣ ਨੂੰ ਆਉਂਦੀ ਆ ਬਈ ਪਿੱਛਿਓਂ ਮਾਤੜ ਕੋਈ ਲੋਕੀ ਇਦਾਂ ਦੇ ਆਉਂਦੇ ਨੇ ਜਿਹੜੇ ਪਿੱਛਿਓਂ ਮਨ ਬਣਾ ਕੇ ਆਉਂਦੇ ਨੇ,
ਕਿਉਂਕਿ ਦੇਖੇ
ਹੂੰ।
ਅਸੀਂ ਆਹ ਗੱਲ ਖੁੱਲ੍ਹ ਕੇ ਕਰਨੀ ਆ।
ਹਾਂਜੀ।
ਮੈਂ ਸਾਈਡ ਤੇ ਬੈਠ ਕੇ ਦੇਖਦਾ ਹੁੰਦਾ ਵੀ ਇਹ ਮੇਰੇ ਵਰਗੇ ਨੇ ਵਿਚਾਰੇ ਫਸ ਗਿਆ, ਗੱਲ ਕਹਿਣੀ ਨਹੀਂ ਆ ਰਹੀ ਹੈਗੀ, ਇੱਛਾ ਹੈਗੀ ਹੈ ਮਨ ਦੇ ਵਿੱਚ ਗੱਲ
ਹਾਂ।
ਉਹ ਕਢਵਾ ਵੀ
ਹਾਂਜੀ, ਹਾਂਜੀ,
ਕਹਿਣ ਦੀ,
ਲਈਦੀ ਆ ਨਾ,
ਹਾਂ।
ਪਰ ਗੱਲ ਅੰਦਰੋਂ ਨਿਕਲ ਨਹੀਂ ਰਹੀ।
ਹਾਂ।
ਇਹ ਵੀ ਹੈਗੀਆਂ ਨੇ ਗੱਲਾਂ। ਫਿਰ ਜਦੋਂ ਕੋਈ ਹੋਰ ਦੂਜਾ ਸਾਈਡ ਤੋਂ ਆ ਕੇ ਗੱਲ ਚਲਾ ਲੈਂਦਾ, ਫਿਰ ਉਹਦੇ ਵਿੱਚ ਆ ਕੇ ਜ਼ਰੂਰ ਸ਼ਾਮਲ ਹੋ ਜਾਂਦੇ ਨੇ।
ਇਹੀ ਆਪਣੀ ਕੋਸ਼ਿਸ਼ ਹੁੰਦੀ ਆ
ਹਾਂ।
ਬਿਲਕੁਲ
ਵੀ ਇੱਥੇ ਪ੍ਰਾਈਵੇਟ ਵਾਲਾ ਸੋਚ ਕੇ ਬੰਦਾ ਜਿਹੜਾ ਬੈਠਾ, ਹੁਣ ਜਿਵੇਂ ਆਪਾਂ ਬੈਠੇ ਆਪਾਂ ਕਹਿੰਦਾ ਤੂੰ ਵੀ ਬਹਿ ਜਾ, ਤੂੰ ਵੀ ਬਹਿ ਜਾ, ਤੂੰ ਵੀ ਬਹਿ ਜਾ, ਆਪਾਂ ਆਹੀ ਗੱਲਾਂ ਕਰਨੀਆਂ ਨੇ, ਉਹ
ਹਾਂਜੀ।
ਬਿਲਕੁਲ ਬਿਲਕੁਲ।
ਬੰਦਾ ਕੰਫਰਟੇਬਲ ਫੀਲ ਕਰਦਾ
ਆ ਗੱਲਾਂ ਤਾਂ ਕੁੱਲ ਮਿਲਾ ਕੇ ਆਪਣੀਆਂ ਹੀ ਹੁੰਦੀਆਂ ਨੇ ਇੱਥੇ।
ਕਈਆਂ ਨੇ ਆਪਾਂ ਨੂੰ ਆ ਕੇ ਇਹੀ ਜ਼ਿੰਦਗੀ ਦੀਆਂ ਹੀ ਨੇ ਔਰ
ਆਪਣੀ।
ਸਹੀ ਗੱਲ ਆ।
ਸਾਰਿਆਂ ਦੀ ਜ਼ਿੰਦਗੀ ਸੇਮ ਹੀ ਆ, ਕੁੱਤ ਕਲੇਸ਼ ਸਾਰਿਆਂ ਦੇ ਸੇਮ ਹੀ ਆ।
ਹੂੰ।
ਲਓ ਤੁਸੀਂ ਐਂ ਕਰੋ, ਤੁਸੀਂ ਗੱਲਬਾਤ ਨੂੰ ਕੰਟੀਨਿਊ ਕਰੋ, ਮੇਰੇ ਕੋਲ ਦੋ ਤਿੰਨ ਫੋਨ ਆ ਗਏ ਕਾਊਂਟਰ ਤੋਂ, ਮੈਨੂੰ ਲੱਗਦਾ ਕੋਈ ਇਸ਼ੂ ਹੋਣਾ। ਹਾਂ ਤੁਸੀਂ ਗੱਲ ਕਰੋ, ਸਮੇਂ ਵੀਡੀਓ ਬਣਾਉਂਦੇ ਜਾਓ।
ਐਮਰਜੈਂਸੀ ਹੋਣੀ ਆ, ਹਾਂ।
ਫੋਨ ਕੀ ਵਪਾਰਕ ਫੋਨ ਤਾਂ ਨਹੀਂ ਕੋਈ ਆਏ ਇਦਾਂ ਦੇ?
ਨਾ ਨਾ ਵਪਾਰ ਕੋਈ ਨਹੀਂ ਆਉਂਦਾ।
ਨਹੀਂ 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 ਜੀ, ਕਈ ਵਾਰ ਕੋਈ ਮਿਲਣ ਵਾਲਾ ਹੀ ਹੁੰਦਾ ਆ, ਕੋਈ ਐਮਰਜੈਂਸੀ ਵਾਲਾ ਵੀਰ ਜੀ।
ਫਿਰ ਠੀਕ ਹੈ ਜੀ। ਹਾਂਜੀ ਹਾਂ, ਸਹੀ ਗੱਲ ਆ। ਨਹੀਂ, ਇਹ ਵੀ ਜ਼ਰੂਰੀ ਆ।
ਕਾਫੀ ਵਾਰ ਸਾਨੂੰ ਇਹ ਕਹਿੰਦੇ ਹੁੰਦੇ ਆ ਜਿਹੜੇ ਆਪਣੇ ਭੈਣ ਭਾਈ ਆਉਂਦੇ ਮਿਲਣ ਵੀ ਅਸੀਂ ਘਰੋਂ ਅਰਦਾਸ ਕਰਕੇ ਤੁਰੇ ਸੀ ਵੀ ਤੁਸੀਂ ਮਿਲ ਪਓ।
ਹੂੰ। ਸਹੀ ਗੱਲ ਹੈ ਜੀ।
ਇੱਕ ਦੋ ਵਾਰ ਸਾਡਾ ਇਹ ਹੋਇਆ ਵੀ ਅਸੀਂ ਐ ਤੁਰ ਜਾਣਾ ਸੀਗਾ, ਕਿਤੇ ਚੱਲੇ ਹੀ ਸੀਗੇ, ਫਿਰ ਅਸੀਂ ਖੜੇ ਸਪੈਸ਼ਲੀ।
ਹੂੰ।
ਉਹ ਕਹਿੰਦੇ ਫਿਰ ਸਾਡੀ ਪੂਰੀ ਇੱਛਾ ਸੀਗੀ, ਅਸੀਂ ਦਿਲ ਤੋਂ ਸੋਚ ਕੇ ਆਏ ਸੀ ਵੀ ਤੁਸੀਂ ਮਿਲ ਜਾਓ।
ਵੈਸੇ ਤੁਹਾਡੇ ਵੱਲੋਂ ਟਾਈਮ ਵੀ ਬਹੁਤ ਜ਼ਿਆਦਾ ਮੇਰੇ ਹਿਸਾਬ ਨਾਲ ਤਾਂ ਇੰਨਾ ਦੇਣਾ ਵੀ ਮੁਸ਼ਕਲ ਆ, ਕੋਈ ਖਾਲੀ ਤਾਂ ਜਾਂਦਾ ਨਹੀਂ ਹੈ। ਕਈ ਵਾਰ ਇਦਾਂ ਦੀ ਹੋਇਆ ਵੀ ਤੁਸੀਂ ਕਾਰ ਦੇ ਵਿੱਚ ਬੈਠ ਰਹੇ ਹੁੰਦੇ, ਉੱਥੋਂ ਵੀ ਮੈਂ ਤੁਹਾਨੂੰ ਵਾਪਸ ਮੁੜਦਿਆਂ ਨੂੰ ਦੇਖਿਆ।
ਨਾ ਜੀ, ਮੈਂ ਹੁਣ ਸੱਚੀ ਸੋਚਿਆ ਹੁੰਦਾ ਵੀ ਕਈ ਵਾਰ ਅਸੀਂ ਕਿਤੇ ਵੀ ਜਾਣਾ ਹੋਵੇ ਤਾਂ ਮੈਨੂੰ ਪੱਕਾ ਪਤਾ ਹੁੰਦਾ ਕਿ ਚਾਹੇ ਮੇਰਾ ਬੈਗ ਵੀ ਚੱਕਿਆ ਹੋਇਆ, ਜਿੰਨਾ ਚਿਰ ਗੱਡੀ Sanjha Ghar ਚੋਂ ਨਿਕਲਦੀ ਨਹੀਂ, ਕੁਛ ਵੀ ਹੋ ਸਕਦਾ ਇੱਥੇ।
ਸਹੀ ਗੱਲ ਹੈ। ਬਿਲਕੁਲ ਬਿਲਕੁਲ।
ਬੈਗ ਚੱਕਿਆ ਵੀ ਪਿੱਛੇ ਜਾ ਸਕਦਾ, ਕਿਉਂਕਿ ਇਹ ਸਾਡੇ ਨਾਲ ਹੁੰਦਾ ਆ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਹੁੰਦਾ ਵੀ ਨਹੀਂ, ਜੇ ਕੋਈ ਇੰਨੇ ਪਿਆਰ ਨਾਲ ਇੰਨੀ ਉਮੀਦ ਲੈ ਕੇ ਆਇਆ ਤਾਂ ਸਾਡੇ ਤਾਂ ਰੂਟੀਨ ਦੇ ਹੀ ਕੰਮ ਨੇ, ਅਸੀਂ ਪਹਿਲਾਂ ਪਿੱਛੋਂ ਕਰ ਲਵਾਂਗੇ।
ਅੱਛਾ, ਦੁਨਿਆਵੀ ਪ੍ਰੋਬਲਮਾਂ ਦੇ ਵਿੱਚੋਂ ਨਿਕਲਣ ਲਈ ਮੇਰੇ ਹਿਸਾਬ ਨਾਲ ਇਸ ਤੋਂ ਸਸਤਾ ਤੇ ਸੌਖਾ ਤਰੀਕਾ ਵੀ ਕੋਈ ਨਹੀਂ ਹੈ।
ਹਾਂਜੀ ਹਾਂਜੀ। ਹੁਣ ਅੱਜ ਹੀ ਮੈਂ ਖੋਆ ਕੱਢਦੀ ਸੀ, ਸਮਰਾਲੇ ਤੋਂ ਫੈਮਿਲੀ ਆਈ। ਉਹ ਜਿਹੜੀ ਸੀਗੀ ਮੇਰੀ ਭੈਣ, ਛੋਟੀ ਭੈਣ, ਇੰਨਾ ਖੁਸ਼ ਹੋਈ, ਕਹਿੰਦੀ ਮੈਨੂੰ ਚੁੱਲ੍ਹੇ ਕੋਲ ਆ ਕੇ ਇੰਨਾ ਸਕੂਨ ਆਉਂਦਾ, ਕਹਿੰਦੀ ਮੈਂ ਬੈਠ ਜਾ। ਬੈਠੀ ਫਿਰ ਮੈਂ ਉਹਨੂੰ ਕਿਹਾ ਵੀ ਤੂੰ ਖੋਏ ਦੇ ਵਿੱਚ ਕੜਛੀ ਫੇਰਨੀ ਆ, ਕਹਿੰਦੀ ਤੁਸੀਂ ਮੈਨੂੰ ਫੇਰਨ ਦੇ ਦੋਗੇ ਕੜਛੀ? ਮੈਂ ਕਿਹਾ ਲੈ ਦੱਸ, ਇਹ ਤਾਂ ਕੋਈ ਵੱਡੀ ਗੱਲ ਨਹੀਂ ਕਿ ਮੈਂ ਕਿਹਾ ਮੈਨੂੰ ਹੈਲਪ ਦੀ ਲੋੜ ਆ।
ਸਹੀ ਗੱਲ ਆ। ਹਾਂਜੀ ਹਾਂਜੀ
ਤੇ ਉਹਨੇ 5-7 ਮਿੰਟ, ਚਲੋ ਜਿੰਨਾ ਵੀ ਅਗਲੇ ਦਾ ਟਾਈਮ ਸੀਗਾ।
ਹਾਂਜੀ ਹਾਂਜੀ।
ਦੇਖੋ ਇਹ ਚੀਜ਼ਾਂ ਵੀ ਵੀਰ ਜੀ ਇੱਕ ਥੈਰੇਪੀ ਉਹ ਬਣ ਗਈਆਂ।
ਬਿਲਕੁਲ ਜੀ ਬਿਲਕੁਲ।
ਚੁੱਲ੍ਹੇ ਮੂਹਰੇ ਬੈਠਣਾ ਜਾਂ ਰੋਟੀ ਪੱਕਦੀ ਦੇਖਣੀ ਚੁੱਲ੍ਹੇ।
ਥੈਰੇਪੀ ਬਣ ਨਹੀਂ ਗਈ ਹੈ, ਐਕਚੁਅਲ ਹੈ ਹੀ ਥੈਰੇਪੀ ਵਧੀਆ ਹੀ ਆ।
ਹਾਂਜੀ, ਸਹੀ ਗੱਲ ਆ।
ਅਸਲ ਥੈਰੇਪੀ ਇਹੀ ਆ।
ਹਾਂ
ਦੇਖੋ, ਤੁਸੀਂ ਖੋਆ ਬਣਾ ਰਹੇ ਹੋ, ਸਾਹ ਰਾਹੀਂ ਤੁਹਾਡੇ ਅੰਦਰ ਭਾਫ ਰਾਹੀਂ ਮੇਰੇ ਖਿਆਲ ਨਾਲੋਂ ਵੀ ਜ਼ਿਆਦਾ ਜਿਹੜਾ ਵਧੀਆ ਅਰਕਾ ਉਹ ਤਾਂ ਬਣਾਉਣੇ ਵਾਲੇ ਦੇ ਕੋਲ ਜਾ ਰਿਹਾ।
ਹਾਂ, ਉਹ ਅੰਦਰ ਵੀ ਜਾਂਦਾ। ਨਾਲੇ ਵੀਰ ਜੀ ਜਿਹੜਾ ਬਣਾਉਣ ਵਾਲਾ ਉਹਦਾ ਮਨ ਬੜਾ ਟਿਕਿਆ ਹੁੰਦਾ, ਇਕਾਗਰ ਚਿੱਤ ਹੋਇਆ ਹੁੰਦਾ, ਉਹਦਾ ਸਿਰਫ ਧਿਆਨ ਇਸੇ ਤੇ ਹੁੰਦਾ ਵੀ ਜਿਹੜਾ ਖੋਆ ਬਣਾਉਣਾ ਇਹਦੀ ਅੱਗ ਕਿਵੇਂ ਹੋਵੇ ਮੱਠੀ ਮੱਠੀ, ਇਹ ਆਸੇ ਪਾਸੇ ਲੱਗੇ ਨਾ, ਤੇ ਉਹ ਤਾਂ ਬਾਕੀ ਦੁਨੀਆਂਦਾਰੀ ਭੁੱਲ ਚੁੱਕਿਆ ਹੁੰਦਾ।
ਹਾਂਜੀ ਹਾਂ। ਅੱਛਾ, ਸਰਦੀ ਸਰਦੀ ਮਹੀਨੇ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਵਧੀਆ ਲੱਗਦਾ।
ਹਾਂਜੀ ਹਾਂ, ਸਿਆਲਾਂ ਦੇ ਵਿੱਚ ਤਾਂ। ਔਰ ਦੂਜੀ ਗੱਲ ਆ, Sanjha Ghar ਚ ਆਪਾਂ ਖੋਆ ਬਣਾਉਂਦੇ ਚੁੱਲ੍ਹੇ ਤੇ ਆ, ਇਹਦੀ ਡਿਮਾਂਡ ਹੁਣ ਇੰਨੀ ਜ਼ਿਆਦਾ ਆ।
ਹਾਂ, ਵੱਡੀ ਗੱਲ ਹੈ, ਵੱਡੀ ਗੱਲ ਹੈ।
ਪਰ ਆਪਣਾ ਕੰਮ ਹੈਗਾ ਵੀ ਕੁਆਲਿਟੀ ਦੀ ਚੀਜ਼ ਬਣਾਉਣੀ ਹੈ।
ਸਹੀ ਗੱਲ ਹੈ।
ਆਪਾਂ ਆਰਡਰ ਜ਼ਰੂਰ ਲੈ ਲਵਾਂਗੇ, ਪਰ ਅਸੀਂ ਇਹ ਨਹੀਂ ਕਰ ਰਹੇ ਵੀ ਕੁਆਂਟਿਟੀ ਲੈ ਕੇ ਕੱਢ ਦਈਏ, ਇਹਨੂੰ ਆਹ ਕਰ ਦਈਏ।
ਹੂੰ ਹੂੰ।
ਅਸੀਂ ਕੰਮ ਕਰਨ ਦਾ ਮਜ਼ਾ ਲੈਂਦੇ ਹਾਂ।
ਨਹੀਂ, ਕੁਆਲਿਟੀ ਬੋਲਦੀ ਵੀ ਆ।
ਹਾਂਜੀ, ਕੰਮ ਕਰਨ ਦਾ ਮਜ਼ਾ ਲੈਂਦੇ ਆ ਨਾ, ਉਹਦੇ ਵਿੱਚ ਕੁਆਲਿਟੀ ਆਉਂਦੀ ਹੈ।
ਹਾਂ, ਦੋ ਦੋ ਦਿਨ ਪਹਿਲਾਂ SGPC ਤੋਂ ਉੱਥੇ ਦੀ ਮੈਨੇਜਮੈਂਟ ਵਿੱਚੋਂ ਕੁਝ ਬੰਦੇ ਆਏ ਸੀਗੇ ਤੇ ਬਾਈ ਚਾਂਸ ਮੈਂ ਵੀ ਵਿੱਚ ਆਇਆ ਤੇ ਚਾਹ ਆਈ ਬਣ ਕੇ, ਨਾਲ ਪਿੰਨੀਆਂ ਆਈਆਂ।
ਹਾਂਜੀ। ਹਾਂ।
ਤੇ ਜਦੋਂ ਮੈਂ ਪਿੰਨੀ ਟੇਸਟ ਕੀਤੀ, ਕਾਲੀ ਮਿਰਚ ਦਾ ਟੇਸਟ ਮੂੰਹ ਦੇ ਵਿੱਚ ਆਇਆ ਤਾਂ ਮੈਨੂੰ ਫਿਰ ਗੁੱਡ ਫੀਲ ਹੋਇਆ, ਜਿਹੜੀ ਕਿ 20-25 ਸਾਲ ਪਹਿਲਾਂ ਟੇਸਟ ਕੀਤੀ ਸੀਗੀ ਦਾਦੀ ਵੇਲੇ ਦੀ ਜਾਂ ਮਾਤਾ ਵੇਲੇ ਦੀਆਂ, ਤੇ ਸੋਹਣਾ ਲੱਗਦਾ।
<laughs> ਹਾਂਜੀ। ਹਾਂ ਹਾਂ ਹਾਂ, ਸੋਹਣਾ ਲੱਗਦਾ, ਸੋਹਣਾ ਲੱਗਦਾ ਆ।
ਹਾਂ, ਕਿਉਂਕਿ ਬਾਜ਼ਾਰ ਨਾਲੋਂ ਅਲੱਗ ਆ ਨਾ ਬਿਲਕੁਲ ਇਹ।
ਬਿਲਕੁਲ, ਇਹ ਘਰੇਲੂ ਚੀਜ਼ਾਂ ਨੇ ਵੀਰ ਜੀ।
ਹੂੰ
ਬਾਜ਼ਾਰ ਦਾ ਤਾਂ ਸਿਰਫ ਕੱਲਾ ਹੋ ਜਾਂਦਾ ਵੀ ਕੁਆਂਟਿਟੀ ਕਿਵੇਂ ਬਣਾਈਏ। ਅਸੀਂ ਹੁਣ ਜਿੰਨਾ ਕੁ ਸਾਡੇ ਕੋਲ ਦੁੱਧ ਵੱਧ ਆ, ਅਸੀਂ ਉਹ ਓਨਾ ਕੁ ਕਿਵੇਂ ਮੈਨੇਜ ਕਰਨਾ, ਉਵੇਂ ਚੱਲਦੇ ਹਾਂ।
ਹੂੰ।
ਅਸੀਂ ਨਾ ਆਪਣੀ ਚਾਲ ਜੀ ਚੱਲ ਰਹੇ ਹਾਂ, ਪਰ ਕੁਆਲਿਟੀ ਤੇ ਸਾਡਾ ਪੂਰਾ ਜ਼ੋਰ ਆ।
ਸਹੀ ਗੱਲ, ਬਿਲਕੁਲ।
ਤੇ ਦੂਜੀ ਗੱਲ ਆ ਫਿਰ ਜਿਵੇਂ ਆਪਾਂ ਅਗੇਨ ਗੱਲ ਕਰਦੇ ਸੀ ਵੀ ਇੰਨੇ ਭੈਣ ਭਾਈਆਂ ਦਾ ਪਿਆਰ, ਇੰਨੀ ਸਪੋਰਟ ਮਿਲਦੀ ਹੈ, ਇਹ ਥੱਕਣ ਦਿੰਦੀ ਨਹੀਂ। ਜੇ ਫਿਜ਼ੀਕਲੀ ਥੱਕਦੇ ਵੀ ਆ ਕੰਮਕਾਰ ਕਰਨ ਤੋਂ ਬਾਅਦ, ਸੌਂ ਕੇ ਉੱਠੀਦਾ ਫਿਰ ਬੜੇ ਫਰੈਸ਼ ਹੁੰਨੇ ਆ।
ਮੈਨੂੰ ਅੱਜ ਇਹ ਲੱਗ ਰਿਹਾ ਵੀ ਅੱਜ 26 ਜਨਵਰੀ ਆ।
ਹਾਂਜੀ।
26 ਜਨਵਰੀ ਨੂੰ ਜਿਹੜੇ ਲੋਕੀ ਆਪਣੇ ਵੱਲੋਂ ਇੱਥੇ ਆ ਰਹੇ ਨੇ,
ਹਾਂਜੀ।
ਉਹ ਵੀ ਅਲੱਗ ਨੇ।
ਬਿਲਕੁਲ, ਦੇਖੋ ਬਹੁਤ ਲੋਕਾਂ ਨੂੰ ਵੀਰ ਜੀ,
ਕਿਉਂਕਿ ਇਸ ਦਿਨ ਕੋਈ ਬੰਦਾ ਸੋਚਦਾ ਪਹਾੜਾਂ ਦੇ ਵਿੱਚ ਜਾਈਏ, ਕੋਈ ਕਿਸੇ ਪਾਸੇ ਸੋਚ ਕੇ, ਤੇ ਇਹ ਵੀ ਕੋਈ ਆਪਣੀ ਸੋਚ ਲੈ ਕੇ ਆਏ ਨੇ, ਘਰੋਂ ਗੱਲ ਸਾਂਝੀ ਕਰਕੇ ਚੱਲੇ ਨੇ।
ਹਾਂਜੀ, ਨਹੀਂ ਬਹੁਤ ਜਾਣੇ ਤਾਂ ਪਹਿਲੀ ਵਾਰ ਕਹਿੰਦੇ ਆ ਅਸੀਂ ਇੱਥੇ ਆਏ ਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੰਨੀ ਵਧੀਆ ਜਗ੍ਹਾ ਹੈ। ਕਈਆਂ ਨੂੰ ਤਾਂ ਇਹ ਵੀ ਆ ਵੀ ਸਾਨੂੰ ਨਾ ਵੀ ਮਿਲੇ ਤੋਂ ਬਿਨਾਂ ਵੀ ਜਿਵੇਂ ਇੱਥੇ ਉੱਦਾਂ ਹੀ ਸਕੂਨ ਮਿਲਦਾ, ਕਿਉਂਕਿ ਹਰ ਵਾਰ ਤਾਂ ਅਸੀਂ ਇੱਥੇ ਹੁੰਦੇ ਨਹੀਂ ਜਾਂ ਹਰ ਕੋਈ ਨਹੀਂ ਮਿਲਦਾ ਹੈਗਾ, ਕੋਈ ਵੱਡੀ ਗੱਲ ਨਹੀਂ, ਪਰ ਉਹਨਾਂ ਨੂੰ ਸਕੂਨ ਇੰਨਾ ਮਿਲਦਾ ਆ ਨਾ।
ਬਿਲਕੁਲ ਜੀ ਬਿਲਕੁਲ।
ਮੈਨੂੰ ਲੱਗਦਾ ਵੀ ਹਾਂ,
ਸਕੂਨ ਏਦਾਂ ਹੋ ਗਿਆ, ਨਾਲ ਦੀ ਨਹਿਰ ਵਗ ਰਹੀ ਆ, ਟਰੀ ਦੇਖੋ, ਕੁਦਰਤੀ ਬਰਸਾਤ ਕਿੱਡੀ ਵੱਡੀ ਹੋ ਕੇ ਹਟੀ ਆ, ਪੱਤੇ ਧੋਤੇ ਹੋਏ ਨੇ।
ਹਾਂਜੀ।
ਤੇ
ਨਾਲੇ ਵੀਰ ਜੀ ਇੱਥੇ ਨਾ ਆਪਣੇ ਕੋਲ Sanjha Ghar ਦੇ ਵਿੱਚ ਹਰ ਵਰਗ ਲਈ ਚੀਜ਼ ਆ।
ਬਿਲਕੁਲ ਜੀ ਬਿਲਕੁਲ।
ਬੱਚੇ ਆ, ਬੱਚਿਆਂ ਕੋਲ ਝੂਲੇ ਆ, ਚਿੜੀਆ ਘਰ ਆ ਦੇਖਣ ਨੂੰ, ਜਿਹੜੇ ਆਪਣੇ ਸਿਆਣੇ ਬਜ਼ੁਰਗ ਆ ਉਹ ਆਰਾਮ ਨਾਲ ਮੰਜਿਆਂ ਤੇ ਬੈਠ ਜਾਂਦੇ ਆ, ਬੈਠਣ ਲਈ ਖੁੱਲੀ ਥਾਂ ਆ।
ਝੂਲੇ ਹੈਗਾ, ਚਿੜੀਆ ਘਰ ਹੈਗਾ। ਬਿਲਕੁਲ ਜੀ ਬਿਲਕੁਲ।
ਤੇ ਬਾਅਦ ਚ ਹੁੰਦਾ ਵੀ ਖਾਣਾ ਪੀਣਾ ਹੁੰਦਾ ਆ, ਉਹ ਖਾਣਾ ਪੀਣਾ ਘਰ ਵਰਗਾ ਹੁੰਦਾ।
ਹਾਂ ਹਾਂ ਹਾਂ।
ਹਰ ਇੱਕ ਚੀਜ਼ ਆਪਣੇ ਕੋਲ ਅਵੇਲੇਬਲ ਆ, ਇਸ ਕਰਕੇ ਹਰ ਵਰਗ ਨੂੰ Sanjha Ghar ਵਧੀਆ ਲੱਗਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂ। ਤੇ ਚਲੋ ਫਿਰ ਅੱਜ ਆਪਾਂ ਕਰੀਏ ਰੈਪ ਅਪ, ਆਪਾਂ ਵੀ ਹੋਈਏ ਇਨਵੋਲਵ 26 ਜਨਵਰੀ ਦੇ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਚਲੋ ਠੀਕ ਆ ਜੀ।
ਠੀਕ ਹੈ ਜੀ, ਸਾਰੇ ਭੈਣ ਭਰਾਵਾਂ ਨੂੰ
ਹਾਂ, ਮੇਰਾ ਵੀ ਮਨ ਸੀ ਰਿਸ਼ਤੇਦਾਰੀ ਦੇ ਵਿੱਚ ਜਾਣ ਦਾ, ਮੈਂ ਸੋਚਿਆ ਸੀ ਵੀ ਚਲੋ ਜੋ ਵੀ ਸਮਾਂ ਮਿਲੂਗਾ ਅੱਧਾ ਘੰਟਾ ਘੰਟਾ ਤਾਂ ਲਾ ਕੇ ਜਾਈਏ ਨਾ ਘੱਟੋ ਘੱਟ।
ਜ਼ਰੂਰ ਜ਼ਰੂਰ, ਠੀਕ ਹੈ, ਠੀਕ ਹੈ ਜੀ, ਜੈ ਹਿੰਦ।
ਚਲੋ ਜੀ ਠੀਕ ਆ ਜੀ, ਜੈ ਹਿੰਦ ਜੀ।
ਵਾਹ ਜੀ ਵਾਹ। ਠੀਕ ਹੈ ਜੀ, Sanjha Ghar ਵੱਲੋਂ ਸਾਰੇ ਭੈਣ ਭਰਾਵਾਂ ਨੂੰ ਦੁਬਾਰਾ ਇਹੀ ਸੁਨੇਹਾ ਆ ਕਿ ਤੁਸੀਂ ਜਦੋਂ ਵੀ ਆਉਂਦੇ ਹੋ, ਜੇ ਸਾਡੇ ਕੋਲ ਕੋਈ ਬੈਠਾ ਵੀ ਹੁੰਦਾ ਕੋਈ ਗੱਲ ਨਹੀਂ, ਇਹੀ ਸਾਡਾ Sanjha Ghar ਦਾ ਪਰਿਵਾਰ ਆ। ਅਸੀਂ ਇਸ ਪਰਿਵਾਰ ਦੇ ਵਿੱਚ ਇੱਕ ਦੋ ਜਾਣੇ ਨਹੀਂ ਹੈਗੇ, ਇਹ ਪਰਿਵਾਰ ਕਾਫੀ ਵੱਡਾ, ਕਦੇ ਅਸੀਂ 40 ਜਾਣੇ, ਕਦੇ 10 ਜਾਣੇ ਬੈਠੇ ਰਹਿੰਦੇ ਹਾਂ, ਪਰ ਜ਼ਰੂਰ ਮਿਲ ਕੇ ਜਾਇਆ ਕਰੋ। ਤੇ ਦੂਜੀ ਗੱਲ ਆ, ਤੁਸੀਂ ਸਾਰੇ ਸਾਨੂੰ ਇੰਨੀ ਸਪੋਰਟ ਕਰਦੇ ਹੋ, ਇਹਨਾਂ ਗੱਲਾਂ ਕਰਕੇ ਸਾਨੂੰ ਕਦੇ ਖੈਰ ਥਕੇਵਾਂ ਵੀ ਨਹੀਂ ਹੁੰਦਾ, ਪਰ ਫਿਜ਼ੀਕਲੀ ਜੇ ਥੱਕ ਜਾਂਦੇ ਆ, ਸੌਣ ਤੋਂ ਬਾਅਦ ਅਸੀਂ ਫਰੈਸ਼ ਹੁੰਦੇ ਆ, ਪਰ ਅਕੇਵਾਂ ਵਾਕਈ ਕਦੇ ਨਹੀਂ ਹੁੰਦਾ, ਕਿਉਂਕਿ ਹਰ ਰੋਜ਼, ਹਰ ਪਲ, ਹਰ ਘੜੀ ਅਸੀਂ ਨਵੇਂ ਭੈਣ ਭਰਾਵਾਂ ਨੂੰ ਮਿਲਦੇ ਆ, ਉਹਨਾਂ ਦੇ ਦੁੱਖ ਸੁੱਖ ਸੁਣਦੇ ਆ, ਉਹਨਾਂ ਨਾਲ ਆਪਣੇ ਸਾਂਝੇ ਕਰਦੇ ਆ, ਆਪਣੀ ਜ਼ਿੰਦਗੀ ਦੇ ਤਜਰਬੇ ਸਾਂਝੇ ਕਰਦੇ ਆ। ਸੋ ਇਸ ਕਰਕੇ ਸਾਨੂੰ ਇਹ ਨਹੀਂ ਹੁੰਦਾ ਕਿ ਇਹ ਕੋਈ ਕੰਮ ਇਹੋ ਜਿਹਾ ਆ ਜਿਹੜਾ ਵਾਰ-ਵਾਰ ਕਰਨ ਨਾਲ ਬੰਦਾ ਅੱਕ ਜਾਂਦਾ, ਨਹੀਂ, ਅਕੇਵਾਂ ਸਾਨੂੰ ਕਦੇ ਨਹੀਂ ਹੋਇਆ। ਤੁਹਾਡਾ ਸਾਰਿਆਂ ਦਾ Sanjha Ghar ਦੇ ਵਿੱਚ ਹਮੇਸ਼ਾ ਸਵਾਗਤ ਹੈ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਸਤਿ ਸ਼੍ਰੀ ਅਕਾਲ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।